ਮੈਂ ਮਾੜਾ ਜਿਹਾ ਇਹਨਾਂ ਨੂੰ ਯਾਦ ਦਿਵਾਉਣਾ ਚਾਹੁੰਦਾ ਵੀ 2007 ਤੋਂ ਔਨਵਰਡ ਜਦੋਂ ਗੁਰਮੀਤ ਰਾਮ ਰਹੀਮ ਨੇ ਗੁਰੂ ਗੋਬਿੰਦ ਸਿੰਘ ਜੀ ਵਾਲਾ ਸਵਾਂਗ ਰਚਿਆ ਤੇ ਉਹਦੇ ਤੇ FIR ਦਰਜ ਕੀਤੀ, ਤੇ ਅਕਾਲੀ ਦਲ ਨੇ 2009 ਤੇ 2012 ਦੀਆਂ ਇਲੈਕਸ਼ਨਾਂ 'ਚ ਉਸ ਗੱਲ ਦਾ ਫਾਇਦਾ ਲਿਆ, ਕਿਉਂਕਿ ਅਕਾਲੀ ਦਲ ਦੀ ਤਾਂ ਹੁਣ ਸਿੱਧੀ ਗੱਲ ਹੋ ਗਈ, ਉਹ ਕਹਿੰਦਾ ਵੀ ਪੰਥ ਜਿੱਥੇ ਮਰਜ਼ੀ ਜਾਵੇ, ਸਾਡਾ ਤਾਂ ਮੂੰਹ ਜਿਹੜਾ ਪ੍ਰੇਮੀਆਂ ਵੱਲ ਨੂੰ ਖੜਾ। ਅੱਛਾ, 25 ਮਿੰਟ ਦੀ ਪ੍ਰੈਸ ਕਾਨਫਰੰਸ ਕੀਤੀ ਤੇ ਬਾਬੇ ਰਾਮ ਰਹੀਮ ਦਾ ਕਿਤੇ ਨਾਂ ਤੱਕ ਵੀ ਨਹੀਂ ਆਇਆ। ਜਦੋਂ 17 ਦੇ ਵਿੱਚ ਸਰਕਾਰ ਬਣੀ Captain Amarinder ਸਿੰਘ ਦੀ, ਤੇ ਬੜੀ ਕਲੀਅਰ ਕੱਟ ਸੀ ਵੀ ਹਾਂ ਵੀ ਇਹ ਬੇਅਦਬੀਆਂ ਦਾ ਇਨਸਾਫ ਹੋਣਾ ਚਾਹੀਦਾ। ਅਮਰਿੰਦਰ ਸਿੰਘ ਦੇਖੋ ਅਲਟੀਮੇਟਲੀ ਕੀ ਸੀਗਾ ਕਿ ਅਮਰਿੰਦਰ ਸਿੰਘ ਇੱਕ ਤਾਂ ਡੇਰਾ ਮੁਖੀ ਨੂੰ ਬਚਾਉਣਾ ਚਾਹੁੰਦਾ ਸੀ, ਡੇਰਾ ਮੁਖੀ ਨੂੰ ਵੀ ਇਸ ਕਰਕੇ ਜ਼ਿਆਦਾ ਬਚਾਉਣਾ ਚਾਹੁੰਦਾ ਸੀ ਕਿਉਂਕਿ ਅਲਟੀਮੇਟਲੀ ਉਹ ਜੁੜਨਾ ਕਿੱਥੇ ਸੀ, ਉਹ ਜੁੜਨਾ ਸੀ Badal ਪਰਿਵਾਰ ਨਾਲ, ਤੇ Badal ਪਰਿਵਾਰ ਦਾ ਸਮਝੌਤਾ ਹੋ ਗਿਆ।
ਤੁਸੀਂ ਇਹ ਕਹਿਣਾ ਚਾਹੁੰਦੇ ਹੋ ਵੀ ਅਮਰਿੰਦਰ, Badal ਸਭ ਰਲੇ ਹੋਏ ਸੀ? ਸਭ
ਇਹ ਰਲੇ ਹੋਏ ਸੀ, ਬਿਲਕੁਲ ਰਲ ਗਏ ਸੀਗੇ, ਕਿਉਂਕਿ ਜਦੋਂ ਸਾਨੂੰ ਪਤਾ ਲੱਗਿਆ ਔਰ ਅਸੀਂ ਫਿਰ ਲੱਤ ਲਾ ਕੇ ਚੀਫ ਮਿਨਿਸਟਰ ਨੂੰ ਲਹਾਇਆ। ਸੋ ਉਹਦੇ ਤੋਂ ਗਾਂਹ ਫਿਰ ਜਿਹੜੀ ਚੰਨੀ ਵਾਲੀ ਸਰਕਾਰ ਬਣੀ, ਉਹਦੇ ਵਿੱਚ ਬੇਸਿਕਲੀ ਬਾਬਾ ਨਾਮਜ਼ਦ ਵੀ ਪਹਿਲਾਂ ਹੋ ਗਿਆ ਸੀ, ਲੇਕਿਨ ਉਹਦੇ ਤੋਂ ਬਾਅਦ ਸੁਨਾਰੀਆ, ਜਿਹੜੀ ਸੁਨਾਰੀਆ ਜੇਲ੍ਹ ਹੈ, ਉਹਦੇ ਵਿੱਚ 3 ਵਾਰੀ ਸਿੱਟ ਗਈ ਹੈ।
ਕਿਉਂਕਿ ਤੁਸੀਂ 2017 ਦੀ election ਦੋ ਮੁੱਦਿਆਂ ਤੇ ਲੜੀ, ਬੇਸਿਕਲੀ ਡਰੱਗਸ ਐਂਡ ਬੇਅਦਬੀ, ਤੇ ਦੋਨਾਂ ਤੇ ਲੋਕਾਂ ਨੂੰ ਇਨਸਾਫ ਨਹੀਂ ਦਿੱਤਾ।
ਤੇ ਹੌਲੀ ਹੌਲੀ Captain Amarinder Singh soft pedalling ਕਰਨ ਲੱਗ ਪਏ, ਤੇ ਉਹਦੇ ਤੋਂ ਬਾਅਦ ਬੇਸਿਕਲੀ ਹਾਈ ਕਮਾਂਡ ਇੰਟਰਵੀਨ ਕਰਕੇ ਤੇ ਸਾਨੂੰ ਚੀਫ ਮਿਨਿਸਟਰ ਅਸੀਂ ਬਦਲਿਆ।
Punjab ਦੀ ਰਾਜਨੀਤੀ ਦੇ ਵਿੱਚ ਇਹਨਾਂ ਦਿਨਾਂ ਦੌਰਾਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਮੁੱਦਾ ਬਹੁਤ ਭਖਿਆ ਹੋਇਆ ਹੈ। ਜੋ ਘਟਨਾ 2015 ਦੇ ਵਿੱਚ ਫਰੀਦਕੋਟ ਜ਼ਿਲ੍ਹੇ 'ਚ ਵਾਪਰਦੀ ਹੈ ਬਰਗਾੜੀ ਪਿੰਡ 'ਚ, ਉਸ ਨੂੰ ਲੈ ਕੇ ਅੱਜ ਵੀ ਸਿਆਸਤ ਗਰਮਾਈ ਹੋਈ ਹੈ। ਸ਼੍ਰੋਮਣੀ ਅਕਾਲੀ ਦਲ, ਕਾਂਗਰਸ ਅਤੇ ਆਮ ਆਦਮੀ ਪਾਰਟੀ ਦਾ ਇਸ ਮਾਮਲੇ ਨੂੰ ਲੈ ਕੇ ਕੀ ਰੋਲ ਰਿਹਾ, ਕੀ ਭੂਮਿਕਾ ਰਹੀ ਤੇ ਇਹ ਘਟਨਾਵਾਂ ਕਿਵੇਂ ਵਾਪਰਦੀਆਂ ਨੇ, ਇਸ ਸੰਬੰਧੀ ਅਸੀਂ ਗੱਲ ਕਰਾਂਗੇ। ਪਿਛਲੇ ਦਿਨਾਂ ਦੌਰਾਨ ਇਸੇ ਮੁੱਦੇ ਨੂੰ ਲੈ ਕੇ ਚਰਚਾ ਦੇ ਵਿੱਚ ਆਏ ਕਾਂਗਰਸ ਦੇ ਵਿਧਾਇਕ ਅਤੇ ਸਾਬਕਾ ਮੰਤਰੀ ਪ੍ਰਗਟ ਸਿੰਘ ਜੀ ਨਾਲ। ਪ੍ਰਗਟ ਸਿੰਘ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ।
Thank you ਜੀ, ਸਤਿ ਸ਼੍ਰੀ ਅਕਾਲ।
ਪ੍ਰਗਟ ਸਿੰਘ ਜੀ, ਪਿਛਲੇ ਦਿਨਾਂ ਦੌਰਾਨ ਜਦੋਂ punjab ਵਿਧਾਨ ਸਭਾ ਦੇ ਵਿੱਚ ਨਵੇਂ ਕਾਨੂੰਨ ਤੇ ਚਰਚਾ ਹੋ ਰਹੀ ਸੀ, ਤੁਸੀਂ ਜਿਹੜੀ ਗੱਲ ਜ਼ਿਕਰ ਕੀਤਾ ਵੀ ਸਾਡੇ ਵਾਲੇ ਪਾਸੇ ਵੀ ਕੁਝ ਲੋਕ ਬੈਠੇ ਨੇ, ਭਾਵ ਕਾਂਗਰਸ 'ਚ, ਜਿਹੜੇ ਠੋਸ ਕਾਰਵਾਈ, ਢੁਕਵੀਂ ਕਾਰਵਾਈ ਦੇ ਵਿੱਚ ਅੜਿੱਕਾ ਬਣੇ।
ਉਸ ਤੋਂ ਬਾਅਦ ਤੁਹਾਡਾ ਨਾਮ ਕਾਫੀ ਚਰਚਾ 'ਚ ਆਇਆ, ਸੁਰਖੀਆਂ 'ਚ ਆਇਆ ਤੇ ਲੋਕ ਜਾਣਨਾ ਵੀ ਚਾਹੁੰਦੇ ਨੇ, ਉਤਸੁਕਤਾ ਸੀ ਕਿ ਇਹੋ ਜਿਹੇ ਕਿਹੜੇ ਸ਼ਖਸ ਸੀ ਜਿਹੜੇ ਇਸ ਘਿਨਾਉਣੇ ਅਪਰਾਧ ਦੇ ਦੋਸ਼ੀਆਂ ਨੂੰ ਬਚਾਉਣ ਦਾ ਕੰਮ ਵੀ ਕਰਦੇ ਰਹੇ। ਸਭ ਤੋਂ ਪਹਿਲਾਂ ਤਾਂ ਤੁਸੀਂ ਦੱਸੋ ਵੀ ਇਹ ਘਟਨਾ ਬਾਰੇ ਕੀ ਤੁਸੀਂ ਤੱਥ ਨੇ ਤੁਹਾਡੇ ਕੋਲ, ਕੀ ਹੈ ਸਾਰੀ ਜਾਣਕਾਰੀ?
ਨਹੀਂ ਦੇਖੋ ਦਵਿੰਦਰ ਜੀ, ਮੈਂ ਤਾਂ ਉੱਦਣ ਬੇਸਿਕਲੀ ਵਿਧਾਨ ਸਭਾ ਦੇ ਵਿੱਚ ਇਹ ਨਵਾਂ ਕਾਨੂੰਨ ਬਣਾਉਣ ਲਈ ਇਹਨਾਂ ਨੇ ਬਿੱਲ ਲਿਆਂਦਾ ਸੀ ਔਰ ਬਿੱਲ ਦੇ ਉੱਤੇ ਮੈਂ ਦੇਖੋ ਇਹ ਬਿੱਲ ਰੈਟਰੋਸਪੈਕਟਿਵ ਇਫੈਕਟ ਤੋਂ ਲਾਗੂ ਨਹੀਂ ਹੋਣਾ।
ਜੀ।
ਇਹਦਾ ਮਤਲਬ ਇਹ ਹੋਇਆ ਕਿ ਪਹਿਲੀਆਂ ਜਿਹੜੀਆਂ ਬੇਅਦਬੀਆਂ ਹੈਗੀਆਂ ਉਹਨਾਂ ਦਾ ਇਨਸਾਫ ਤਾਂ ਪੁਰਾਣੇ ਕਾਨੂੰਨਾਂ ਦੇ ਮੁਤਾਬਕ ਹੀ ਹੋਣਾ ਹੈ। ਅੱਛਾ, ਇਨਸਾਫ ਤਾਂ ਕੀ ਹੋਣਾ ਸੀਗਾ, ਅਸੀਂ ਉਹਦੇ 'ਤੇ ਗੱਲ ਕਰਨ ਨੂੰ ਵੀ ਬਹੁਤੇ, ਸੱਚੀ ਗੱਲ ਹੈ, ਲੋਕ ਹਟ ਗਏ, ਬਹੁਤੇ political ਪਾਰਟੀਆਂ ਵੀ ਹਟ ਗਈਆਂ। ਅੱਛਾ, ਮੈਨੂੰ ਬਾਹਰ ਆਣ ਕੇ ਇੱਦਾਂ ਲੱਗਿਆ ਵੀ ਪਤਾ ਨਹੀਂ ਮੈਂ ਕਿਹੜੀ ਅੰਦਰ ਇੱਦਾਂ ਦੀ ਗੱਲ ਕਹਿ ਤੀ ਵੀ ਜਿਹਦੇ 'ਤੇ ਅਕਾਲੀ ਦਲ ਇੰਨਾ ਬੜਾ ਸਰਗਰਮ ਹੋਇਆ ਫਿਰਦਾ। ਅੱਛਾ, ਉਹਨਾਂ ਨੇ ਪੋਸਟਰ ਲਾ ਤੇ ਫਿਰ ਮੇਰੇ ਉੱਥੇ ਜਲੰਧਰ, ਅੱਛਾ ਇਹਨਾਂ ਨੇ ਧਰਨੇ ਲਾਏ।
ਅਕਾਲੀ ਦਲ ਤਾਂ ਖੁਸ਼ ਹੋ ਗਿਆ।
ਅੱਛਾ, ਮੈਂ ਹੈਰਾਨ ਸੀਗਾ ਇਸ ਗੱਲ ਲਈ ਵੀ ਮੈਂ ਮਾੜਾ ਜਿਹਾ ਇਹਨਾਂ ਨੂੰ ਜਵਾਬ ਦਵਾਉਣਾ ਚਾਹੁੰਦਾ ਵੀ 2007 ਤੋਂ ਔਨਵਰਡ ਜਦੋਂ ਗੁਰਮੀਤ ਰਾਮ ਰਹੀਮ ਨੇ ਗੁਰੂ ਗੋਬਿੰਦ ਸਿੰਘ ਜੀ ਵਾਲਾ ਸਵਾਂਗ ਰਚਿਆ ਤੇ ਉਹਦੇ 'ਤੇ FIR ਦਰਜ ਕੀਤੀ ਤੇ ਅਕਾਲੀ ਦਲ ਨੇ 2009 ਤੇ 2012 ਦੀਆਂ ਇਲੈਕਸ਼ਨਾਂ 'ਚ ਉਸ ਗੱਲ ਦਾ ਫਾਇਦਾ ਲਿਆ ਤੇ 2014 'ਚ ਬਾਬੇ ਨੂੰ ਡਿਸਚਾਰਜ ਕਰਾਤਾ। ਤੇ ਜਦੋਂ ਡਿਸਚਾਰਜ ਕਰਾਤਾ ਤੇ ਉਹਦੇ ਤੋਂ ਬਾਅਦ ਅਸਲੀ ਗੱਲ ਹੈ ਉਹ ਝਾਕਾ ਸਾਰਾ ਖੁੱਲ੍ਹ ਗਿਆ। ਅੱਛਾ, ਜਦੋਂ ਤੁਸੀਂ ਕਿਸੇ ਨਾਲ ਬੇਸਿਕਲੀ ਜਦੋਂ ਤੁਸੀਂ ਕਿਸੇ ਨਾਲ ਸਮਝੌਤਾ ਹੀ ਕਰ ਲਿਆ ਤੇ ਫਿਰ ਅਲਟੀਮੇਟਲੀ ਉਹ 2015 ਵਾਲੀਆਂ ਬੇਅਦਬੀਆਂ ਸ਼ੁਰੂ ਹੋ ਗਈਆਂ। ਅਜੇ ਬੇਅਦਬੀਆਂ ਵਿੱਚ ਹੀ ਚੱਲ ਰਹੀਆਂ ਸੀ, ਹਜੇ ਲੋਕਾਂ ਨੂੰ ਸ਼ੱਕ ਸੀ ਵੀ ਜਿਹੜਾ ਗੁਰੂ ਗ੍ਰੰਥ ਸਾਹਿਬ ਦਾ ਜਿਹੜਾ ਬੀੜ ਹੈ ਉਹ ਪ੍ਰੇਮੀਆਂ ਨੇ ਚੁਰਾਈ ਆ, ਤੇ ਉਹਦੇ ਵਿੱਚ ਤੁਸੀਂ ਜਿਹੜਾ ਉਹ ਰਾਮ ਰਹੀਮ ਨੂੰ ਮਾਫੀ ਵਾਲਾ ਕੰਮ ਲੈ ਕੇ ਆ ਗਏ। ਅੱਛਾ, ਮੈਂ ਤਾਂ ਹੈਰਾਨ ਹੈ ਸਰਦਾਰ ਸੁਖਬੀਰ ਸਿੰਘ Badal ਤੇ ਵੀ ਇਹਨਾਂ ਨੂੰ ਤਾਂ ਸਿਰਫ ਇੱਕ ਬਠਿੰਡੇ ਦੀ ਸੀਟ ਦੀਂਹਦੀ ਆ, ਇਹ ਪੰਥ ਜਿੱਥੇ ਮਰਜ਼ੀ ਜਾਵੇ। ਤੇ ਮੈਂ ਸਰਦਾਰ ਸੁਖਬੀਰ ਸਿੰਘ Badal ਨੂੰ ਕੁਐਸਚਨ ਕਰਨਾ ਚਾਹੁੰਦਾ ਵੀ ਤੁਸੀਂ ਇਹਦੇ ਨਾਲ ਬੇਲ ਆਊਟ ਹੋ ਜਾਂਦੇ ਆ, ਜਿਹੜਾ ਮੁੱਢ ਤਾਂ ਤੁਸੀਂ ਬੰਨਿਆ ਅੱਜ ਤੱਕ। ਅੱਛਾ, 25 ਮਿੰਟ ਦੀ ਪ੍ਰੈਸ ਕਾਨਫਰੰਸ ਕੀਤੀ ਤੇ ਬਾਬੇ ਰਾਮ ਰਹੀਮ ਦਾ ਕਿਤੇ ਨਾਂ ਤੱਕ ਵੀ ਨਹੀਂ ਆਇਆ। ਇਹਦਾ ਮਤਲਬ ਇਹ ਹੋਇਆ ਕਿ ਪੰਥ ਤੋਂ ਤਾਂ ਤੁਸੀਂ ਮੁਨਕਰ ਹੋ ਗਏ। ਦੇਖੋ, ਮੈਂ ਕਹਿੰਦਾ ਚਲੋ ਇਸ ਕਚਹਿਰੀ ਤੋਂ ਵੱਡੀ ਵੀ ਜਿਹੜੀ ਆ ਉਸ ਪਰਮਾਤਮਾ ਦੀ ਕਚਹਿਰੀ ਆ, ਉੱਥੇ ਜਾ ਕੇ ਤੁਸੀਂ ਮੰਨ ਕੇ ਵੀ ਬਹਿ ਗਏ ਵੀ ਸਾਡੇ ਕੋਲ ਗਲਤੀਆਂ ਹੋਈਆਂ, ਤੇ ਹੁਣ ਕਹਿੰਦੇ ਆ ਵੀ ਹਾਂ ਵੀ ਇਹ ਤਾਂ ਇਹਨੇ ਕਾਂਗਰਸ ਨੇ ਇਹਦੇ 'ਚ politics ਕੀਤੀ ਆ। ਅੱਛਾ, ਉੱਥੇ ਕਿਉਂਕਿ ਵਿਧਾਨ ਸਭਾ ਦੇ ਵਿੱਚ ਸੰਧਵਾਂ ਸਾਹਿਬ ਨੇ ਇੱਕ ਛੋਟੀ ਅਰਦਾਸ ਕੀਤੀ। ਮੈਂ ਕਿਹਾ ਯਾਰ let us ਕਿ ਆਪਾਂ ਸੱਚ ਤਾਂ ਬੋਲੀਏ। ਤੇ ਮੈਂ ਉੱਥੇ ਕਿਉਂਕਿ 2017 ਤੱਕ ਤਾਂ ਇਹ ਚੱਲਦਾ ਰਿਹਾ, ਉਹਦੇ ਤੋਂ ਬਾਅਦ ਬੇਸਿਕਲੀ ਉਹ ਬੇਅਦਬੀਆਂ ਦਾ ਇਸ਼ੂ ਵੀ ਜਿਹੜਾ ਉਹ ਸਿੱਖ ਮੁੰਡਿਆਂ ਤੇ ਪਾਉਣ ਲੱਗ ਪਿਆ, ਜਦੋਂ ਕਿ ਬਾਅਦ ਚ ਧਰਨਾ ਲੱਗਿਆ। ਤੇ ਉਹਦੇ ਤੋਂ ਬਾਅਦ ਫਿਰ ਇਹ ਸਾਰਾ ਕੁਝ ਚੇਂਜ ਹੋਇਆ ਜਦੋਂ 17 ਦੇ ਵਿੱਚ ਸਰਕਾਰ ਬਣੀ Captain Amarinder Singh ਦੀ, ਤੇ ਬੜੀ ਕਲੀਅਰ ਕੱਟ ਸੀ ਵੀ ਹਾਂ ਵੀ ਇਹ ਬੇਅਦਬੀਆਂ ਦਾ ਇਨਸਾਫ ਹੋਣਾ ਚਾਹੀਦਾ।
ਕਿਉਂਕਿ ਤੁਸੀਂ 2017 ਦੀ election ਦੋ ਮੁੱਦਿਆਂ ਤੇ ਲੜੀ ਬੇਸਿਕਲੀ, ਡਰੱਗਸ ਐਂਡ ਬੇਅਦਬੀ, ਤੇ ਦੋਨਾਂ ਤੇ ਲੋਕਾਂ ਨੂੰ ਇਨਸਾਫ ਨਹੀਂ ਦਿੱਤਾ।
ਨਹੀਂ, ਮੈਂ ਤਾਂ
ਤੁਹਾਡੇ ਤਾਂ ਉਸ ਵੇਲੇ ਦੇ ਚੀਫ ਮਿਨਿਸਟਰ ਗੁਟਕਾ ਸਾਹਿਬ ਹੱਥ 'ਚ ਫੜ ਕੇ ਸਹੁੰ ਖਾਂਦੇ ਆ।
ਉੱਥੋਂ ਹੀ ਗਾਂਹ ਤੋਰਨ ਲੱਗਿਆ।
ਜੀ।
ਦੇਖੋ ਦਵਿੰਦਰ ਜੀ, ਜੋ ਹੋਇਆ, ਦੇਖੋ Captain Amarinder Singh ਨਾਲ ਮੇਰੇ ਮਤਭੇਦ ਹੋ ਸਕਦੇ ਆ, ਬਟ ਜੋ ਹੋਇਆ ਹੋਇਆ ਵੀ ਸ਼ੁਰੂਆਤ ਦੇ ਉਹਦੇ ਸਮੇਂ ਦੇ ਵਿੱਚ ਹੀ ਆ। ਜੇ ਉਹਨਾਂ ਨੇ ਸਿੱਟ ਬਣਾਈਆਂ ਜਾਂ ਉਹਨਾਂ ਨੇ ਇੱਕ ਕਮਿਸ਼ਨ ਬਣਾਇਆ, ਅੱਛਾ ਕਮਿਸ਼ਨ ਨੇ ਜਲਦੀ ਰਿਪੋਰਟ ਵੀ ਦਿੱਤੀ ਔਰ ਜਿਹੜੀਆਂ ਗ੍ਰਿਫਤਾਰੀਆਂ ਕੁਛ ਹੋਈਆਂ, ਜਿਹੜੀਆਂ ਗਾਂਹ ਗੱਲ ਤੁਰੀ, ਉਹ ਵੀ ਮੈਂ ਉਹਨੂੰ ਝੁਠਲਾ ਨਹੀਂ ਸਕਦਾ। ਬਟ ਜਦੋਂ ਉਹ ਸੌਫਟ ਪੈਡਲਿੰਗ ਕਰਨ ਲੱਗ ਪਏ, ਦੇਖੋ ਉਹਦੇ ਵਿੱਚ Captain Amarinder Singh.
ਕੌਣ? ਉਹਨਾਂ ਦਾ ਕੀ ਇੰਟਰਸਟ ਸੀ?
ਉਹਨਾਂ ਦਾ ਇੰਟਰਸਟ ਮੈਂ ਤੁਹਾਨੂੰ ਲੇਟਰ ਸਟੇਜ ਤੇ ਦੱਸ ਦਿੰਦਾ ਵੀ ਉਹਨਾਂ ਦਾ ਇੰਟਰਸਟ ਜਿਹੜਾ ਉਹ ਜਦੋਂ ਵੀ ਪ੍ਰੈਸ਼ਰ ਪੈਂਦਾ ਸੀਗਾ, ਜਦੋਂ ਵੀ ਕਿਤੇ CLP ਦੀ ਮੀਟਿੰਗ ਹੁੰਦੀ ਸੀ, ਕਿਉਂਕਿ ਮੈਂ ਤਾਂ ਕੈਬਨਿਟ ਦੇ ਵਿੱਚ ਨਹੀਂ ਸੀ, ਲੇਕਿਨ ਕੈਬਨਿਟ ਦੇ ਵਿੱਚ ਚਾਹੇ ਸੁਖਜਿੰਦਰ ਸਿੰਘ ਰੰਧਾਵਾ ਸੀ, ਚਾਹੇ ਨਵਜੋਤ ਸਿੱਧੂ ਸੀ, ਚਾਹੇ ਤ੍ਰਿਪਤ ਬਾਜਵਾ ਸੀ, ਚਾਹੇ ਈਵਨ ਕਿ ਕੁਲਜੀਤ ਨਾਗਰਾ ਸੀ, ਚਾਹੇ ਈਵਨ ਮਨਪ੍ਰੀਤ ਸੀਗਾ, ਇਹਨਾਂ ਨੇ ਸਭ ਨੇ ਇਸ ਗੱਲ ਦੀ ਪ੍ਰੈਸ਼ਰ ਬਿਲਡ ਅਪ ਕਰਕੇ ਰੱਖਿਆ ਵੀ ਹਾਂ ਵੀ ਆਪਾਂ ਇਸ ਗੱਲ ਦਾ ਇਹਨੂੰ ਸਿਰੇ ਕੰਡੇ ਲਾਉਣਾ ਹੈਗਾ।
ਜੀ।
ਲੇਕਿਨ ਹੌਲੀ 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 ਸੌਫਟ ਪੈਡਲਿੰਗ ਹੋਣ ਲੱਗ ਪਈ ਔਰ ਜਿਹੜੀਆਂ ਦੋਨੇ ਹੀ ਗੱਲਾਂ ਇਹਦੇ ਵਿੱਚ ਨਾ ਤਾਂ ਡਰੱਗ ਤੇ ਕੋਈ ਗਾਂਹ ਬਹੁਤੀ ਕਾਰਵਾਈ ਕੀਤੀ, ਤੇ ਉਹਦੇ ਤੋਂ ਬਾਅਦ ਹੌਲੀ ਹੌਲੀ ਕਿਉਂਕਿ 18 ਦੇ ਵਿੱਚ ਜਦੋਂ ਵਿਧਾਨ ਸਭਾ ਦਾ ਸੈਸ਼ਨ ਹੋਇਆ, ਉਹਦੇ ਵਿੱਚ ਤਾਂ ਕਈ ਮਿਨਿਸਟਰਸ ਨੇ ਝੋਲੀ ਅੱਡ ਕੇ ਕਿਹਾ ਵੀ ਸਾਨੂੰ ਇਨਸਾਫ ਦੀ ਅਸੀਂ ਮੰਗ ਕਰਦੇ ਹਾਂ, ਇਨਸਾਫ ਦਿਓ ਸਾਨੂੰ।
ਜਿਨ੍ਹਾਂ 'ਚ ਨਵਜੋਤ ਸਿੱਧੂ ਇੱਕ ਸੀ।
ਹਾਂ, ਬਿਲਕੁਲ ਸੀਗੇ। ਅੱਛਾ, ਉਹਦੇ ਤੋਂ ਬਾਅਦ ਫਿਰ ਹੌਲੀ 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 ਇਹ ਸੌਫਟ ਪੈਡਲਿੰਗ ਕਰਨ ਲੱਗ ਪਏ। ਜਦੋਂ ਸੌਫਟ ਪੈਡਲਿੰਗ ਕਰਨ ਲੱਗ ਪਏ ਤੇ ਫਿਰ ਉਹ 2019 ਦੇ ਵਿੱਚ ਜਦੋਂ ਰਾਹੁਲ ਗਾਂਧੀ ਆਏ ਆ punjab ਦੇ ਵਿੱਚ, ਲੋਕ ਸਭਾ ਦੀ election ਸੀਗੀ, ਬਰਗਾੜੀ ਦੇ ਵਿੱਚ ਈਵਨ ਕਿ ਰੈਲੀ ਵੀ ਹੋਈ ਸੀ, ਉੱਥੇ ਉਹਨਾਂ ਨੇ ਕਿਹਾ ਸੀ ਵੀ ਹਾਂ ਵੀ ਇਨਸਾਫ ਦਿਓ ਤੁਸੀਂ, ਕਿਉਂਕਿ ਹਾਈ ਕਮਾਂਡ ਵੀ ਇਹਦੇ ਤੇ ਬੜੀ ਕਲੀਅਰ ਸੀਗੀ ਕਿ ਇਹ ਬਰਗਾੜੀ ਤੇ ਇਹ ਜਿਹੜੀਆਂ ਬੇਅਦਬੀਆਂ ਹੈਗੀਆਂ, ਇਹਦੇ ਦੋਸ਼ੀਆਂ ਨੂੰ ਜਿਹੜਾ ਇਨਸਾਫ ਮਿਲਣਾ ਚਾਹੀਦਾ। ਤੇ ਹੌਲੀ ਹੌਲੀ Captain Amarinder Singh soft pedalling ਕਰਨ ਲੱਗ ਪਏ ਤੇ ਉਹਦੇ ਤੋਂ ਬਾਅਦ ਬੇਸਿਕਲੀ ਹਾਈ ਕਮਾਂਡ ਇੰਟਰਵੀਨ ਕਰਕੇ ਤੇ ਸਾਨੂੰ ਚੀਫ ਮਿਨਿਸਟਰ ਅਸੀਂ ਬਦਲਿਆ। ਇਹ one of the main reason ਸੀਗਾ Captain Amarinder Singh ਦਾ ਚੀਫ ਮਿਨਿਸਟਰ ਤੋਂ ਬਦਲ ਹੋਣਾ। ਔਰ ਉਹਦੇ ਤੋਂ ਬਾਅਦ ਜਿਹੜੀ 90
ਅੱਛਾ, ਇਹਨੂੰ ਥੋੜ੍ਹਾ ਜਿਹਾ ਕਲੀਅਰ ਕਰੋ, ਅਮਰਿੰਦਰ ਸਿੰਘ ਕਿਹਨੂੰ ਬਚਾਉਣਾ ਚਾਹੁੰਦਾ ਸੀ?
ਅਮਰਿੰਦਰ ਸਿੰਘ, ਦੇਖੋ ਅਲਟੀਮੇਟਲੀ ਕੀ ਸੀਗਾ ਕਿ ਅਮਰਿੰਦਰ ਸਿੰਘ ਇੱਕ ਤਾਂ ਡੇਰਾ ਮੁਖੀ ਨੂੰ ਬਚਾਉਣਾ ਚਾਹੁੰਦਾ ਸੀ। ਡੇਰਾ ਮੁਖੀ ਨੂੰ ਵੀ ਇਸ ਕਰਕੇ ਜ਼ਿਆਦਾ ਬਚਾਉਣਾ ਚਾਹੁੰਦਾ ਸੀ ਕਿਉਂਕਿ ਅਲਟੀਮੇਟਲੀ ਉਹ ਜੁੜਨਾ ਕਿੱਥੇ ਸੀ? ਉਹ ਜੁੜਨਾ ਸੀ Badal ਪਰਿਵਾਰ ਨਾਲ, ਤੇ Badal ਪਰਿਵਾਰ ਦਾ ਸਮਝੌਤਾ ਹੋ ਗਿਆ।
ਕਿਉਂਕਿ ਉੱਥੇ ਇਸ ਕਰਕੇ ਨਹੀਂ ਲਿਜਾਣਾ ਚਾਹੁੰਦੇ ਸੀ ਵੀ ਹਾਂ ਵੀ ਜੇ ਉੱਥੇ ਗਿਆ ਤਾਂ ਫਿਰ ਅਲਟੀਮੇਟਲੀ Badal`s ਵੀ ਉਹਦੇ ਵਿੱਚ ਆਉਣਗੇ। ਤੇ ਉੱਥੋਂ ਗਾਂਹ ਫਿਰ ਜਿਹੜੀ ਸਾਡੀ 100 ਕੁ ਦਿਨ ਦੀ ਸਰਕਾਰ ਸੀ, ਉਹਦੇ ਵਿੱਚ ਤਿੰਨ ਵਾਰੀ।
ਨਹੀਂ, ਇਹਨੂੰ ਥੋੜ੍ਹਾ ਜਿਹਾ ਕਲੀਅਰ ਕਰੋ ਵੀ ਕੀ ਤੁਸੀਂ ਇਹ ਕਹਿਣਾ ਚਾਹੁੰਦੇ ਹੋ ਵੀ ਅਮਰਿੰਦਰ, Badal ਸਭ ਰਲੇ ਹੋਏ ਸੀ? ਸਭ
ਇਹ ਰਲੇ ਹੋਏ ਸੀ, ਬਿਲਕੁਲ ਰਲ ਗਏ ਸੀਗੇ, ਕਿਉਂਕਿ ਜਦੋਂ ਸਾਨੂੰ ਪਤਾ ਲੱਗਿਆ ਔਰ ਅਸੀਂ ਫਿਰ ਲੱਤ ਲਾ ਕੇ ਚੀਫ ਮਿਨਿਸਟਰ ਨੂੰ ਲਹਾਇਆ। ਉਹਦੇ ਵਿੱਚ ਬੇਸਿਕਲੀ ਸਾਡੀ ਹਾਈ ਕਮਾਂਡ ਦਾ ਰੋਲ ਵੀ ਹੈਗਾ, ਕਿਉਂਕਿ ਉਹਨਾਂ ਨੇ ਕਿਹਾ ਵੀ ਤੁਸੀਂ ਕਿਉਂ ਬੇਅਦਬੀਆਂ ਦਾ ਇਨਸਾਫ ਜਿਹੜਾ ਉਹ ਨਹੀਂ ਦੇ ਰਹੇ। ਸੋ ਉਹਦੇ ਤੋਂ ਗਾਂਹ ਫਿਰ ਜਿਹੜੀ ਚੰਨੀ ਵਾਲੀ ਸਰਕਾਰ ਬਣੀ, ਉਹਦੇ ਵਿੱਚ ਬੇਸਿਕਲੀ ਬਾਬਾ ਨਾਮਜ਼ਦ ਵੀ ਪਹਿਲਾਂ ਹੋ ਗਿਆ ਸੀ, ਲੇਕਿਨ ਉਹਦੇ ਤੋਂ ਬਾਅਦ ਸੁਨਾਰੀਆ, ਜਿਹੜੀ ਸੁਨਾਰੀਆ ਜੇਲ੍ਹ ਹੈ, ਉਹਦੇ ਵਿੱਚ ਤਿੰਨ ਵਾਰੀ ਸਿੱਟ ਗਈ ਹੈ। ਨਵੰਬਰ 'ਚ ਗਈ ਆ, ਦਸੰਬਰ 'ਚ ਗਈ ਆ, ਫਿਰ ਉਹਦੇ ਵਿੱਚ ਫਰਵਰੀ 'ਚ ਗਈ ਹੈਗੀ ਆ, ਔਰ ਕਿਉਂਕਿ ਉਹਦੇ ਤੋਂ ਬਾਅਦ ਮਾਰਚ ਦੇ ਵਿੱਚ ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਬਣ ਗਈ।
ਅੱਛਾ, ਤੁਸੀਂ ਟੋਟਲ ਜਿਹੜੇ ਆਪਾਂ ਜੇ ਫੈਕਚੁਅਲ ਗੱਲ ਕਰੀਏ, ਜਿਹੜੀਆਂ SITs ਬਣੀਆਂ ਜਿੰਨੀਆਂ ਸੀਗੀਆਂ ਕਾਂਗਰਸ ਦੀ ਟੈਨਿਓਰ ਦੇ ਵਿੱਚ, ਕਿਉਂਕਿ ਜ਼ਿਆਦਾ ਸੀ ਅਕਾਲੀਆਂ ਕੋਲ ਤਾਂ 1.5 ਸਾਲ ਸੀ, 1.5 ਸਾਲ ਦੇ ਵਿੱਚ ਬਹੁਤੀ ਤਫਤੀਸ਼ ਅੱਗੇ ਜਿਹੜੀ, ਉਦੋਂ ਵੀ ਜ਼ਿਆਦਾਤਰ ਕੰਮ ਮੇਰੇ ਖਿਆਲ ਉਹ CBI ਨੂੰ ਦੇ ਦਿੱਤਾ ਸੀ।
ਉਦੋਂ ਇਹਨਾਂ ਨੇ ਬੇਸਿਕਲੀ CBI ਨੂੰ ਦੇ ਦਿੱਤਾ।
CBI ਨੂੰ ਦਿੱਤਾ ਹੋਣ ਕਰਕੇ ਸਟੇਟ ਪੁਲਿਸ ਤਾਂ ਕੁਛ ਕਰ ਹੀ ਨਹੀਂ ਸਕੀ।
ਹਾਂ, ਉਹਦੇ ਤੋਂ ਬਾਅਦ
ਤੁਸੀਂ ਕੀ ਦੇਖਦੇ ਹੋ ਜਿਹੜੀਆਂ SITs ਬਣੀਆਂ ਕਈ, ਉਹਨਾਂ 'ਚ DIG Ranveer Khatra ਵੀ ਸੀਗੇ, ਇੱਕ 'ਚ ਨੌ ਨਿਹਾਲ ਸੀਗੇ, ਕਈ ਸੀਗੇ, ਹੁਣ ਅਫਸਰਾਂ ਦੇ ਨਾਂ ਯਾਦ ਰਹਿੰਦੇ ਕਈ ਵਾਰੀ। ਖਾਸ ਕਰਕੇ ਕੁੰਵਰ ਵਿਜੇ ਪ੍ਰਤਾਪ ਦੀ ਇੱਕ ਰਿਪੋਰਟ ਸੀ, ਬੜੀ ਚਰਚਿਤ ਸੀ।
ਕੁੰਵਰ ਵਿਜੇ ਪ੍ਰਤਾਪ।
ਉਹ ਕਹਿੰਦੇ ਵੀ ਸਭ ਤੋਂ ਵੱਧ ਇਨਸਾਫ ਜਿਹੜਾ ਉਹਦੇ ਤੇ ਮੈਂ ਕੀਤਾ। ਉਹਨਾਂ ਸਾਰੀਆਂ SITs ਦੀ ਕਾਰਗੁਜ਼ਾਰੀ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਦੇਖੋ, ਮੈਂ ਇਹਦੀ ਜਿਹੜੀ ਤਾਂ ਕੁੰਵਰ ਵਿਜੇ ਪ੍ਰਤਾਪ ਦੀ, ਇਹ ਤਾਂ ਮੈਂ ਜਿਹੜੀ ਕੋਈ ਰਿਪੋਰਟ ਕਿਉਂਕਿ ਨਾ ਉਹ ਅਵੇਲੇਬਲ ਹੋਈ ਤੇ ਨਾ ਪੜ੍ਹੀ, ਕਿਉਂਕਿ ਇਹਦੇ ਵਿੱਚ ਕਿਉਂਕਿ ਹਾਈ ਕੋਰਟ ਦੇ ਵਿੱਚ ਸਟ੍ਰਿਕਚਰ ਜ਼ਰੂਰ ਪਾਸ ਹੋਇਆ ਸੀਗਾ, ਲੇਕਿਨ ਮੈਂ ਖੱਟੜੇ ਦੀ ਜਿਹੜੀ ਸਿੱਟ ਸੀਗੀ ਉਹਨੂੰ ਕਲੋਜ਼ਲੀ ਵਾਚ ਵੀ ਕੀਤਾ, ਔਰ ਜਿੰਨਾ ਕੁ ਵੀ ਮੇਰਾ ਐਜ਼ MLA role ਬਣਦਾ ਸੀਗਾ ਸਮੇਂ-ਸਮੇਂ ਤੇ, ਕਿਉਂਕਿ ਉਹਦੇ ਵਿੱਚ ਅਸੀਂ ਇੱਕ ਪ੍ਰਾਈਵੇਟ ਤੌਰ ਤੇ ਬੇਸਿਕਲੀ ਗਗਨਪ੍ਰਦੀਪ ਸਿੰਘ ਬੱਲ ਜਿਹੜੇ ਐਡਵੋਕੇਟ ਆ, ਉਹਨੂੰ ਵੀ ਉਹਦੇ ਵਿੱਚ ਇਨਵੋਲਵ ਕਰਕੇ ਰੱਖਿਆ, ਸੋ that ਕਿ ਅਲਟੀਮੇਟਲੀ ਜੇ ਸਰਕਾਰਾਂ ਕਿਤੇ ਢਿੱਲ ਮੱਠ ਵੀ ਵਰਤਦੀਆਂ ਤੇ ਕਮ ਸੇ ਕਮ ਪ੍ਰਾਈਵੇਟ ਬੰਦਾ ਜਿਹੜਾ ਕਮ ਸੇ ਕਮ ਵਿੱਚ ਆਣ ਕੇ ਇੰਟਰਵੀਨ ਕਰੇ। ਔਰ ਉਹਦੇ ਤੋਂ ਬਾਅਦ ਕਿਉਂਕਿ ਜਦੋਂ ਚੀਫ ਮਿਨਿਸਟਰ
ਤੇ ਉਹ ਫਿਰ ਕੀ ਉਹ 'ਚ ਫਾਈਂਡਿੰਗਸ ਇੰਪੋਰਟੈਂਟ ਕਿਹੜੇ ਕਿਹੜੀਆਂ ਸੀ ਖੱਟੜ ਵਾਲੀ 'ਚ?
ਨਹੀਂ, ਖੱਟੜੇ ਵਾਲੀ ਤਾਂ ਬੇਸਿਕਲੀ ਉਹ ਸਾਰੀਆਂ ਜਿਹੜੀਆਂ ਤਾਰਾਂ ਸੀ, ਚਾਹੇ ਬੇਅਦਬੀਆਂ ਤੋਂ ਲੈ ਕੇ ਮੌੜ ਬਲਾਸਟ ਤੱਕ ਲਗਭਗ ਸਾਰੀਆਂ ਡੇਰੇ ਨਾਲ ਜੁੜਦੀਆਂ ਸੀ। ਔਰ ਉਹ ਸਿੱਟ
ਉਹ ਕੁਝ ਫੈਕਟਸ ਕੁਝ ਜਿਹੜੇ ਸਾਡੇ ਦਰਸ਼ਕਾਂ ਨਾਲ ਸਾਂਝੇ ਕਰ ਸਕੋ, ਕਿਹੜੇ ਕਿਹੜੇ ਬੰਦਿਆਂ ਦੇ ਉਹਨਾਂ ਨੇ ਨਾਂ ਲਿਆਂਦੇ ਸਾਹਮਣੇ, ਕਿਸ ਤਰ੍ਹਾਂ ਸਾਰੀ ਸਾਜ਼ਿਸ਼ ਘੜੀ ਜਾਂਦੀ ਹੈ, ਕਿਉਂ ਘੜੀ ਜਾਂਦੀ ਹੈ, punjab ਨੂੰ ਅੱਗ ਲਾਉਣ ਦੀ ਸਾਜ਼ਿਸ਼ਾਂ ਕਿਉਂ ਰਚੀਆਂ ਗਈਆਂ?
ਨਹੀਂ, ਉਹਦੇ ਵਿੱਚ ਬਹੁਤ ਨਹੀਂ, ਉਹਦੇ ਵਿੱਚ ਦੇਖੋ ਦਵਿੰਦਰ ਜੀ, ਉਹ ਤਾਂ ਇੱਕ ਲੰਬੀ ਚਲੋ ਕਹਾਣੀ ਹੈਗੀ ਆ, ਹੋ ਸਕਦਾ ਪਲੱਸ ਮਾਈਨਸ ਹੋ ਜਾਵੇ, ਲੇਕਿਨ ਅਲਟੀਮੇਟਲੀ ਉਹ ਸਿੱਟ ਦਾ ਜਿਹੜਾ ਨਤੀਜਾ ਆ ਉਹ ਇਹ ਸੀਗਾ ਵੀ ਹਾਂ ਵੀ ਇਹ ਸਿੱਟ ਜਿਹੜੀ ਆ ਕਿਤੇ ਨਾ ਕਿਤੇ ਉੱਥੇ ਜਾ ਕੇ ਡੇਰੇ ਨਾਲ ਜੁੜਦੀ ਆ।
ਇਹ ਜਿਹੜੀ ਸਿੱਟ ਦੀ ਰਿਪੋਰਟ ਹੈਗੀ ਆ, ਤੇ ਬਾਬੇ ਨੂੰ ਉਹਦੇ ਵਿੱਚ ਨਾਮਜ਼ਦ ਵੀ ਕੀਤਾ। ਉਹਦੇ ਤੋਂ ਬਾਅਦ ਚਲੋ 2022 ਦੇ ਵਿੱਚ ਮਾਰਚ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਆ ਗਈ, ਤੇ ਜਦੋਂ ਇਹ ਓਪੋਜੀਸ਼ਨ ਦੇ ਵਿੱਚ ਸੀਗੇ, ਉਹਦੇ ਵਿੱਚ ਵੀ ਅਮਨ ਅਰੋੜਾ ਵੀ, ਹਰਪਾਲ ਚੀਮਾ ਵੀ, ਜਿਹੜੇ ਆਪਣੇ ਸਪੀਕਰ ਆ ਸੰਧਵਾਂ ਸਾਹਿਬ ਵੀ, ਇਹ ਸਾਰੇ ਉਹਦੇ ਵਿੱਚ ਹਮੇਸ਼ਾ ਇਹ ਕਹਿੰਦੇ ਰਹੇ ਵੀ ਹਾਂ ਵੀ ਇਹ ਜਸਟਿਸ ਹੋਣਾ ਚਾਹੀਦਾ ਔਰ ਜਲਦੀ ਜਸਟਿਸ ਹੋਣਾ ਚਾਹੀਦਾ। ਤੇ ਉਹਦੇ ਤੋਂ ਬਾਅਦ ਜਦੋਂ 2022 ਤੋਂ ਮਈ 2022 ਦੇ ਵਿੱਚ ਜਿਹੜੀ ਪ੍ਰੋਸੀਕਿਊਸ਼ਨ ਸੈਂਕਸ਼ਨ ਦੀ ਫਾਈਲ ਆ, ਉਹ ਚੀਫ ਮਿਨਿਸਟਰ ਭਗਵੰਤ ਮਾਨ ਕੋਲ ਗਈ। ਉਹਦੇ ਤੋਂ ਬਾਅਦ ਇਹ ਮੇਰੇ ਖਿਆਲ ਅਕਤੂਬਰ ਨਵੰਬਰ ਦੇ ਵਿੱਚ ਇਹ ਦੇਸ਼ ਦੇ ਹੋਮ ਮਿਨਿਸਟਰ ਜਿਹੜੇ ਆ ਉਹਨਾਂ ਨੂੰ ਮਿਲੇ, ਔਰ ਉਹਦੇ ਵਿੱਚ ਇਹਨਾਂ ਨੇ ਬਕਾਇਦਾ ਕਿਹਾ ਵੀ ਮੈਂ ਬੇਅਦਬੀਆਂ ਦੀ ਜਿਹੜੀ ਸਜ਼ਾ ਲਈ ਜਾਂ ਬੇਅਦਬੀਆਂ ਦੇ ਕੇਸਿਸ ਲਈ ਇਹਨਾਂ ਨੂੰ ਮਿਲ ਕੇ ਆਇਆ। ਉਹਦੇ ਤੋਂ ਬਾਅਦ ਮੈਨੂੰ ਲੱਗਦਾ ਇਹੋ ਜਿਹਾ ਸਨਾਟਾ ਪਸਰਿਆ ਵੀ 2.25 2.5 ਸਾਲ ਤੱਕ ਮੈਂ ਹਰ ਸੈਸ਼ਨ ਦੇ ਵਿੱਚ ਲਗਭਗ ਦਵਿੰਦਰ ਜੀ ਕਹਿੰਦਾ ਰਿਹਾ ਵੀ ਪ੍ਰੋਸੀਕਿਊਸ਼ਨ ਸੈਂਕਸ਼ਨ ਕਿਉਂ ਨਹੀਂ ਦਿੰਦੇ। ਫਿਰ ਮੈਨੂੰ ਲੱਗਦਾ 7-8 ਮਹੀਨੇ ਪਹਿਲਾਂ ਇਹਨੇ on the floor of the house CM ਸਾਹਿਬ ਨੇ ਕਿਹਾ ਵੀ ਹਾਂ ਵੀ ਮੈਂ ਤਾਂ ਜਿਹੜੀ ਪ੍ਰੋਸੀਕਿਊਸ਼ਨ ਸੈਂਕਸ਼ਨ ਦੇ ਦਿੱਤੀ, ਪਰ ਉਹਦੇ ਤੋਂ ਬਾਅਦ ਵੀ ਅੱਜ ਤੱਕ 1% ਵੀ ਔਰ ਇੱਕ ਕਾਰਵਾਈ ਨਹੀਂ ਹੋਈ। ਔਰ ਦੂਜਾ, ਜਿੰਨੇ ਕੇਸ ਸੀਗੇ ਬੇਅਦਬੀਆਂ ਦੇ ਸੰਬੰਧਿਤ, ਸਾਰੇ ਬੇਸਿਕਲੀ ਪੰਜਾਬ ਤੋਂ ਬਾਹਰ ਟਰਾਂਸਫਰ ਕਰਾਤੇ, ਔਰ ਉਹਦੇ ਵਿੱਚ ਵੀ ਸੁਪਰੀਮ ਕੋਰਟ ਦੇ ਵਿੱਚ ਫੂਲਕਾ ਸਾਹਿਬ ਇੰਡੀਪੈਂਡੈਂਟਲੀ ਅਪੀਅਰ ਹੋਏ ਔਰ ਉਹਨਾਂ ਨੇ ਸਾਰਾ ਕੁਝ ਪਬਲਿਕਲੀ ਕੀਤਾ ਵੀ ਹਾਂ ਵੀ ਅਸਲੀਅਤ ਇਹ ਆ ਵੀ ਇਹ ਰਲ ਕੇ ਸਾਰਾ ਕੁਝ ਇਹ ਜਿਹੜਾ ਹੋ ਰਿਹਾ। ਔਰ ਉਹਦੇ ਤੋਂ ਅੱਗੇ ਜਿਹੜਾ ਅੱਜ ਤੱਕ ਇਹ ਕਿਤੇ ਖੜੇ ਨਹੀਂ ਹੈਗੇ ਤੇ ਨਾ ਉਹਦੇ ਤੇ ਕਾਰਵਾਈ ਕਰਨ ਨੂੰ ਤਿਆਰ ਆ। ਕਿਉਂਕਿ ਮੈਨੂੰ ਐਂ ਲੱਗਿਆ ਕਿ ਯਾਰ ਇਹ ਤਾਂ ਐਂ ਕਰਦੇ ਆ ਵੀ ਜਿੱਦਾਂ ਹਨਾ ਇਹਦੇ 'ਚ ਪਤਾ ਨਹੀਂ ਕਿਹਦਾ ਕਿੰਨਾ ਕੁ ਕਸੂਰ ਆ, ਪ੍ਰਗਟ ਸਿੰਘ ਨੇ ਪਤਾ ਨਹੀਂ ਕਿਹੜੀ ਗੱਲ ਕਹਿ ਦਿੱਤੀ। ਸੋ ਇਹ ਅਕਾਲੀ ਦਲ ਦੀ ਕਾਰਗੁਜ਼ਾਰੀ ਆ, ਆਹ ਕਾਂਗਰਸ ਦੀ ਕਾਰਗੁਜ਼ਾਰੀ ਆ, ਤੇ ਆਹ ਹੁਣ ਆਮ ਆਦਮੀ ਪਾਰਟੀ ਦੀ ਅਸਲੀ ਗੱਲ ਹੈ ਕਿ ਜਦੋਂ ਤੁਸੀਂ ਇਸ ਗੱਲ ਨੂੰ ਕਰਨ ਨੂੰ ਹੀ ਤਿਆਰ ਨਹੀਂ ਹੈ। ਜੇ ਆਪਾਂ ਪੰਜਾਬ ਵਰਗੇ ਸੂਬੇ ਦੇ ਵਿੱਚ ਜੇ ਆਪਾਂ ਇਹਨਾਂ ਬੇਅਦਬੀਆਂ ਦੀ ਸਜ਼ਾ ਨਹੀਂ ਦਵਾ ਸਕਦੇ ਤਾਂ ਫਿਰ ਆਪਾਂ ਕਿੱਥੇ ਦਵਾ ਸਕਾਂਗੇ? ਸੋ ਇਹ ਅਕਾਲੀ ਦਲ ਦਾ ਜਿਹੜਾ, ਕਿਉਂਕਿ ਅਕਾਲੀ ਦਲ ਦੀ ਤਾਂ ਹੁਣ ਸਿੱਧੀ ਗੱਲ ਹੋ ਗਈ, ਉਹ ਕਹਿੰਦਾ ਵੀ ਪੰਥ ਜਿੱਥੇ ਮਰਜ਼ੀ ਜਾਵੇ, ਸਾਡਾ ਤਾਂ ਮੂੰਹ ਜਿਹੜਾ ਪ੍ਰੇਮੀਆਂ ਵੱਲ ਨੂੰ ਰਹਿਣਾ ਚਾਹੀਦਾ।
ਤੁਸੀਂ ਇੱਕ ਹੋਰ ਡਿਵੈਲਪਮੈਂਟ ਜਿਹੜੀ ਕੱਲ੍ਹ ਦੇਖੀ, ਬੀਜੇਪੀ ਦੇ ਜਿਹੜੇ ਅਸਤੀਫਾ ਦੇ ਚੁੱਕੇ ਪ੍ਰਧਾਨ ਨੇ, ਉਹਨਾਂ ਦਾ ਪ੍ਰਵਾਨ ਪਤਾ ਨਹੀਂ ਅਜੇ ਹੋਇਆ ਨਹੀਂ ਹੋਇਆ ਕੀ ਹੈ। ਸੁਨੀਲ ਜਾਖੜ ਕਹਿੰਦੇ ਵੀ ਅਕਾਲੀਆਂ ਨਾਲ ਸਮਝੌਤੇ ਬਿਨਾਂ ਕੋਈ ਗੁਜ਼ਾਰਾ ਨਹੀਂ। ਕੀ ਸੱਤਾ ਹਾਸਲ ਕਰਨਾ ਹੀ ਰਾਜਨੀਤੀ ਹੈ ਜਾਂ ਪੰਜਾਬ ਦੀ ਬਿਹਤਰੀ ਲਈ ਕੰਮ ਕਰਨਾ ਵੀ ਰਾਜਨੀਤੀ ਹੋ ਸਕਦਾ ਹੈ?
ਨਹੀਂ, ਨਹੀਂ, ਪੰਜਾਬ ਦੀ ਰਾਦਰ ਬਿਹਤਰੀ ਲਈ ਕੰਮ ਕਰਨਾ ਰਾਜਨੀਤੀ ਹੈ। ਦੇਖੋ ਮੈਂ ਅੱਜ ਤੱਕ, ਦੇਖੋ ਅੱਜ ਮੈਂ ਅੱਜ ਤੱਕ
ਪਰ ਜਾਖੜ ਸਾਹਿਬ ਦੀ ਸਟੇਟਮੈਂਟ ਨੂੰ ਕਿਵੇਂ ਦੇਖਦੇ ਹੋ? ਜਾਖੜ ਦੀ ਸਟੇਟਮੈਂਟ ਤਾਂ ਇਸ ਦਿਸ਼ਾ 'ਚ ਹੈ ਨਾ ਵੀ ਰਾਜ ਕਰਨਾ ਹੈ।
ਮੈਂ ਤਾਂ ਇਹ ਗੱਲ ਕਰਦਾ ਵੀ ਮੈਂ ਅੱਜ ਤੱਕ ਜੇ ਚਿੱਠੀਆਂ ਵੀ ਲਿਖੀਆਂ ਮੇਰੇ ਕੋਲ, ਮੈਂ ਚਿੱਠੀਆਂ ਵੀ ਸਮੇਂ-ਸਮੇਂ ਤੇ ਲਿਖਦਾ ਰਹਿੰਦਾ ਤਾਂ ਕਿ ਰਿਕਾਰਡ 'ਚ ਰਵੇ, ਮੈਂ ਵੀ ਨਾ ਮੁੱਕਰਾਂ ਵੀ ਮੈਂ ਆਹ ਗੱਲ ਨਹੀਂ ਕਹੀ ਹੈਗੀ।
ਜੀ।
ਈਵਨ ਕਿ ਜਾਖੜ ਸਾਹਿਬ ਜਦੋਂ ਪ੍ਰਧਾਨ ਸੀਗੇ ਕਾਂਗਰਸ ਪਾਰਟੀ ਦੇ, ਉਹਨਾਂ ਨੇ ਆਪਣਾ ਅਸਤੀਫਾ ਵੀ ਆਫਰ ਕੀਤਾ ਸੀਗਾ।
ਕਾਂਗਰਸ ਦੇ। ਹੂੰ
ਤੇ ਮੈਨੂੰ ਇਹ ਨਹੀਂ ਹੁਣ ਸਮਝ ਆਈ ਵੀ ਇਹ ਕਿਹੜੀ ਮਜਬੂਰੀ ਆ ਜਾਖੜ ਸਾਹਿਬ ਦੀ ਵੀ ਜਿਹਦੀ ਬੇਸਿਕਲੀ ਇਹ ਹੁਣ ਉਸ ਪਾਰਟੀ ਨਾਲ ਜਿਨ੍ਹਾਂ ਦਾ ਬੇਅਦਬੀਆਂ ਦਾ, ਜਿਨ੍ਹਾਂ ਦੇ ਸਿਰ ਤੇ ਸਿਹਰਾ ਵੱਜਦਾ,
ਹੂੰ ਹੂੰ
ਉਹ ਉਹਦੇ ਨਾਲ ਅਲਾਇੰਸ ਕਰਨਾ ਇਹਨਾਂ ਦੀ ਕਿੰਨੀ ਕੁ ਮਜਬੂਰੀ।
ਉਹ ਤੋਂ ਬਿਨਾਂ ਨਾਲ ਇੱਕ ਹੋਰ ਪ੍ਰਗਟ ਸਿੰਘ ਜੀ, ਉਸ ਚੀਜ਼ ਨੂੰ ਵੀ ਥੋੜ੍ਹਾ ਜਿਹਾ ਐਲੈਬੋਰੇਟ ਕਰੋ। ਪਿਛਲੇ ਆਪਾਂ ਸਾਰੇ ਦੇਖਦੇ ਹਾਂ ਵੀ ਜਦੋਂ ਪੰਜਾਬ ਦੇ ਵਿੱਚ election ਹੋਵੇ, ਦਿੱਲੀ 'ਚ ਹੋਵੇ, ਉੱਤਰ ਪ੍ਰਦੇਸ਼ 'ਚ ਹੋਵੇ, ਹਿਮਾਚਲ 'ਚ ਹੋਵੇ, ਰਾਜਸਥਾਨ 'ਚ ਹੋਵੇ, ਚਾਹੇ ਪੰਚਾਇਤ ਦੀ election ਹੋਵੇ, ਮਿਊਨਿਸਪਲ ਹੋਵੇ, ਵਿਧਾਨ ਸਭਾ ਹੋਵੇ ਜਾਂ ਪਾਰਲੀਮੈਂਟ ਦੀ ਹੋਵੇ, ਡੇਰਾ ਮੁਖੀ ਨੂੰ ਪੈਰੋਲ ਦਿੱਤੀ ਜਾਂਦੀ ਹੈ, ਡਟ ਕੇ ਦਿੱਤੀ ਜਾਂਦੀ ਹੈ, ਬਾਹਰ ਰਹਿੰਦਾ ਹੈ।
ਉਹਨਾਂ ਚਿਰ ਡੇਰਾ ਮੁਖੀ ਤਾਂ ਹਾਂ
ਹੁਣ ਤਾਂ ਡੇਰਾ ਮੁਖੀ ਨੂੰ ਸਰਸੇ ਜਾਣਾ ਵੀ ਖੁੱਲ੍ਹ ਦਿੱਤੀ, ਪਹਿਲਾਂ ਯੂਪੀ ਤੱਕ ਸੀਮਤ ਸੀਗੇ ਉਹ। ਜਦੋਂ ਇਸ ਤਰ੍ਹਾਂ ਦਾ ਰਿਸ਼ਤਾ ਜਿਹੜਾ ਇੱਕ ਭਾਰਤੀ ਜਨਤਾ ਪਾਰਟੀ ਨਾਲ ਸ਼ੱਕੀ ਰਿਸ਼ਤਾ ਜਿਹੜਾ ਬਾਬੇ ਦਾ ਸਾਹਮਣੇ ਆ ਰਿਹਾ ਹੈ, ਤਾਂ ਅਕਾਲੀ ਦਲ ਵਾਲੇ ਕੱਲ੍ਹ ਦੇ ਬਾਜੇ ਵਜਾਈ ਜਾਂਦੇ ਆ, ਉਹ ਬੜੇ ਢੋਲ ਵੱਜ ਰਹੇ ਨੇ ਉਹਨਾਂ ਦੇ, ਬੜੇ ਬਾਗੋ ਬਾਗ ਨੇ ਵੀ ਸਾਡਾ ਹੈ। ਇਹਨੂੰ ਸਾਰੇ ਕਾਸੇ ਨੂੰ ਫਿਰ ਤੁਸੀਂ ਕਿਵੇਂ ਦੇਖਦੇ ਹੋ? ਇਹ ਤਾਂ ਤਿੰਨ ਗੱਠਜੋੜ ਹੋ ਗਿਆ, ਤਿੰਨ ਧਿਰੀ, ਬਾਬਾ, ਬੀਜੇਪੀ ਤੇ ਅਕਾਲੀ ਦਲ।
ਵੀ ਅਸੀਂ ਤਾਂ ਦੇਖੋ ਅਲਟੀਮੇਟਲੀ ਦਵਿੰਦਰ ਜੀ, ਸਭ ਤੋਂ ਵੱਡੀ ਪ੍ਰੋਬਲਮ ਕੀ ਆ, ਲੋਕਾਂ ਦਾ political ਸਿਸਟਮ ਤੋਂ ਵਿਸ਼ਵਾਸ ਉੱਠਦਾ ਜਾ ਰਿਹਾ।
ਹੂੰ
ਕਿਉਂ ਉੱਠਦਾ ਜਾ ਰਿਹਾ? ਕਿਉਂਕਿ ਅਸੀਂ ਬੇਸਿਕਲੀ ਮੁੱਦਿਆਂ ਦੀ ਰਾਜਨੀਤੀ ਜਿਹੜੀਆਂ political ਪਾਰਟੀਆਂ ਕਰਨੋਂ ਹਟ ਗਏ। ਮੈਨੂੰ ਲੱਗਦਾ ਜੇ ਮੰਨ ਲਓ ਜਿਸ ਇਸ਼ੂ 'ਤੇ ਅਕਾਲੀ ਦਲ ਅੱਜ ਖੇਰੂ ਖੇਰੂ ਹੋਇਆ ਪਿਆ, ਉਸ ਇਸ਼ੂ 'ਤੇ ਜਿਹਦੀ ਸਿਆਸਤ ਅਕਾਲੀ ਦਲ ਦੀ ਜਿਸ ਘਰ ਦੇ ਵਿੱਚ 25 ਸਾਲ ਚੀਫ ਮਿਨਿਸਟਰੀ ਰਹੀ ਹੋਵੇ ਅਤੇ ਜਿਸ ਕਰਕੇ ਰਹੀ ਹੋਵੇ, ਅਤੇ ਬੰਦੇ ਉਹਦੇ ਤੋਂ ਮੁਨਕਰ ਹੋ ਜਾਣ, ਤਾਂ ਫਿਰ ਇਹ ਤੋਂ ਅਗਾਂਹ ਤਾਂ ਹੁਣ ਰੱਬ ਹੀ ਬਚਾ ਸਕਦਾ, ਇਹ ਤੋਂ ਅਗਾਂਹ ਤਾਂ ਹੁਣ ਕੋਈ ਨਹੀਂ ਬਚਾ ਸਕਦਾ। ਜੇ ਸਾਨੂੰ ਹਜੇ ਵੀ ਨਾ ਸਮਝ ਆਈ, ਜੇ ਪੰਜਾਬੀਆਂ ਨੂੰ, ਸਿੱਖਾਂ ਨੂੰ ਜੇ ਹਜੇ ਵੀ ਨਾ ਸਮਝ ਆਈ, ਤਾਂ ਫਿਰ ਤਾਂ ਇਹ ਆਪਾਂ ਅਰਦਾਸ ਹੀ ਕਰ ਸਕਦੇ ਹਾਂ ਵੀ ਪਰਮਾਤਮਾ ਸਾਨੂੰ ਸਾਰਿਆਂ ਨੂੰ ਸੁਮੱਤ ਬਖਸ਼ੇ।
ਇੱਕ ਕੱਲ੍ਹ ਸੁਖਬੀਰ ਹੋਣਾਂ ਨੇ ਇੱਕ ਗੱਲ ਹੋਰ ਜ਼ਰੂਰ ਕਹੀ, ਕਹਿੰਦਾ ਜੀ ਮੇਰੇ ਤੋਂ ਗਲਤੀ ਹੋਈ ਹੋਊ, ਅਕਾਲੀ ਦਲ ਨੂੰ ਸਜ਼ਾ ਨਾ ਦਿਓ। ਅਕਾਲੀ ਦਲ ਦੇ ਪ੍ਰਧਾਨ ਵੀ ਉਹ ਨੇ, ਚੀਫ ਮਿਨਿਸਟਰ ਵੀ ਉਹ ਬਣਨਾ ਚਾਹੁੰਦੇ ਨੇ। ਇਹਦਾ ਕੀ ਮਤਲਬ ਹੈ?
ਨਹੀਂ, ਉਹ ਤਾਂ ਦੇਖੋ, ਉਹ ਤਾਂ ਜਦੋਂ ਅਕਾਲ ਤਖਤ ਸਾਹਿਬ 'ਤੇ ਜਦੋਂ ਪੇਸ਼ ਹੋ ਕੇ ਸਾਰਿਆਂ ਨੇ ਮਾਫੀ ਮੰਗ ਲਈ, ਫਿਰ ਉਹਨਾਂ ਨੇ ਕਿਹਾ ਤੁਸੀਂ ਇਕੱਠੀ ਭਰਤੀ ਕਰ ਲਓ, ਇਹ ਤਾਂ ਉਹਦੇ ਲਈ ਵੀ ਨਹੀਂ ਮੰਨੇ। ਅਕਾਲ ਤਖਤ ਸਾਹਿਬ ਦੇ ਹੁਕਮ ਤੋਂ ਵੀ ਮੁਨਕਰ ਹੋ ਗਏ ਇਹ ਤਾਂ।
ਉਹ ਤਾਂ ਇਸ ਤੋਂ ਵੀ ਮੁਨਕਰ ਹੋਵੇ, ਮੈਂ ਕੀਤਾ ਹੀ ਕੁਛ ਨਹੀਂ ਉੱਥੇ ਮੰਨ ਕੇ।
ਇਸ ਉਹ ਤਾਂ ਉੱਥੇ ਮੰਨ ਕੇ ਵੀ ਉਹ ਕਹੀ ਜਾਂਦੇ ਵੀ ਹਾਂ ਵੀ ਮੈਂ ਤਾਂ ਨਹੀਂ ਕੁਛ ਕੀਤਾ। ਅੱਛਾ, ਇਹ ਚੰਗਾ ਹੁੰਦਾ ਜੇ ਧਰਨੇ ਧੁਰਨੇ ਕਿਤੇ ਭਗਵੰਤ ਮਾਨ ਦੇ ਲਾਉਂਦੇ, ਕਹਿੰਦੇ ਵੀ ਹਾਂ ਵੀ ਹੁਣ ਤੇਰੇ ਕੋਲ ਸੱਤਾ ਹੈਗੀ ਆ, ਤੂੰ ਅੱਛਾ ਬਈ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰ ਦਿਓ।
ਤੁਸੀਂ ਐਗਜ਼ੈਕਟ ਕਿਹਾ ਕੀ ਸੀ ਵਿਧਾਨ ਸਭਾ 'ਚ?
ਅੱਛਾ ਨਹੀਂ, ਐਗਜ਼ੈਕਟਲੀ ਤਾਂ ਮੈਂ ਇਹੀ ਕਿਹਾ ਸੀਗਾ ਵੀ ਮੈਂ ਤਾਂ ਬਾਕੀ ਗੱਲ ਕੀਤੀ, ਮੈਂ ਕਿਹਾ ਯਾਰ ਮੈਂ ਇਹਨੂੰ ਇਮੋਸ਼ਨਲ ਐਂਗਲ ਤੋਂ ਦੇਖਣਾ ਚਾਹੁੰਦਾ ਵੀ ਯਾਰ ਪੰਜਾਬ ਚਾਹੁੰਦਾ ਕੀ ਆ। ਅਸੀਂ ਜੇ ਅਜੇ ਵੀ ਇਹਨਾਂ 'ਤੇ politics ਨਾ ਕਰੀਏ, ਇਸ ਗੱਲ 'ਤੇ politics ਨਾ ਕਰੀਏ, ਚਲੋ politics ਕਰਨ ਲਈ ਹੋਰ ਬਥੇਰੀਆਂ ਚੀਜ਼ਾਂ, ਬਟ ਆਹ ਕੰਮ ਤਾਂ ਛੱਡ ਲਈਏ।
ਤੇ ਉਹਦੇ ਵਿੱਚ ਮੈਂ ਇਹ ਗੱਲ ਕਹਿ ਤੀ ਵੀ ਇਕੱਲਾ ਅਕਾਲੀ ਦਲ ਹੀ ਨਹੀਂ, ਸਾਡੇ ਵੀ ਕੁਛ ਬੰਦੇ ਸੀਗੇ ਵੀ ਜਿਹੜੇ ਇਸ ਗੱਲ ਲਈ ਸਹਿਮਤ ਨਹੀਂ ਸੀ ਵੀ ਹਾਂ ਵੀ ਦੋਸ਼ੀਆਂ ਨੂੰ। ਅੱਛਾ, ਇਹਨਾਂ ਨੇ ਉਸ ਗੱਲ ਦਾ ਇਹੋ ਜਿਹਾ ਬਈ ਹਾਂ, ਕਿਹਨੂੰ ਨਹੀਂ ਪਤਾ ਵੀ Captain Amarinder Singh soft pedalling ਕਰਦਾ ਸੀ, ਕਿਹਨੂੰ ਨਹੀਂ ਪਤਾ ਸੀ ਵੀ ਅਕਾਲੀ ਦਲ ਜਿਹੜਾ Badal ਪਰਿਵਾਰ ਆ ਤੇ Captain Amarinder Singh ਦਾ ਪਰਿਵਾਰ ਆ ਆਪਸ ਵਿੱਚ ਅਲਾਇੰਸ ਕਰਕੇ। ਮੈਂ ਇਹਦੇ ਵਿੱਚ ਇੱਕ ਨਵੀਂ ਗੱਲ ਕਿਹੜੀ ਕਹਿ ਤੀ? ਅੱਛਾ, ਉਹਦੇ 'ਚ ਇੰਨਾ ਉਹਨੀ ਬਾਤ ਦਾ। ਅੱਛਾ ਦਵਿੰਦਰ ਜੀ, ਉਹਨੀ ਧਰਨੇ, ਮੈਂ ਕਿਹਾ ਯਾਰ ਧਰਨਾ ਤਾਂ ਇੱਧਰ ਲਾਓ ਯਾਰ, ਧਰਨਾ ਆਪਣੇ ਪ੍ਰਧਾਨ ਦੇ ਘਰ ਮੂਹਰੇ ਲਾਓ, ਜਿੱਥੇ ਉਹ ਬੇਸਿਕਲੀ ਇਹ ਕਹਿਣ ਨੂੰ ਹੀ ਤਿਆਰ ਨਹੀਂ ਹਾਂ ਵੀ ਇਹ ਗੱਲ ਜਿਹੜੀ ਹੋਈ ਆ ਤੇ ਹੋਈ ਕਿੱਥੋਂ ਆ ਤੇ ਸ਼ੁਰੂਆਤ ਕਿੱਥੋਂ ਹੋਈ ਆ ਤੇ ਹੁਣ ਖੜੀ ਕਿੱਥੇ ਆ।
ਅੱਛਾ, ਇੱਕ ਗੱਲ ਜਿਹੜੀ ਸਭ ਤੋਂ ਇੰਪੋਰਟੈਂਟ ਹੁੰਦੀ ਹੈ, ਦੋ ਇਲੈਕਸ਼ਨਾਂ ਜਿਹੜੀਆਂ ਨੇ ਇਸ ਮੁੱਦੇ ਤੇ ਲੜੀਆਂ ਗਈਆਂ, ਲੋਕਾਂ ਦੀਆਂ ਭਾਵਨਾਵਾਂ ਜਿਉਂਦਿਆਂ ਤੇ ਆਉਂਦੀਆਂ, ਘਟਨਾ ਕੋਈ ਨਾ ਕੋਈ ਫਿਰ ਵੀ ਵਾਪਰ ਜਾਂਦੀ ਹੈ। ਅਗਲੀ election ਦੇ ਵਿੱਚ ਫਿਰ ਇਹ ਮੁੱਦਾ ਬਣੂਗਾ, ਕੀ ਲੋਕਾਂ ਦੇ ਜਜ਼ਬਾਤਾਂ ਨਾਲ ਐਂ ਖਿਲਵਾੜ ਹੁੰਦਾ ਰਹੂ?
ਦੇਖੋ, ਜਿੰਨਾ ਚਿਰ ਦੇਖੋ ਮੈਂ ਵਰਤਮਾਨ ਸਮਾਂ ਦਵਿੰਦਰ ਜੀ ਸਭ ਤੋਂ ਪਾਵਰਫੁਲ ਸਮਾਂ ਗਿਣਦਾ, ਉਹਦੇ ਵਿੱਚ ਛੱਡੋ ਜਿਹਨੇ ਜੋ ਕਰ ਦਿੱਤਾ, ਪਰ ਅਸਲੀ ਗੱਲ ਹੈ ਉਸ ਵਰਤਮਾਨ ਸਮੇਂ ਨੂੰ ਜੋ ਹੋ ਸਕਦਾ ਉਹ ਤਾਂ ਕਰ ਦਈਏ, ਉਹ ਤਾਂ ਕਰ ਦਈਏ। ਨਾ ਕਰੋ ਯਾਰ, ਮੈਂ ਕਹਿੰਦਾ ਜੇ ਬਾਬਾ ਸਾਫ ਸੁਥਰਾ ਹੈਗਾ ਤੇ ਕਮ ਸੇ ਕਮ ਟਰਾਇਲ ਤਾਂ ਕਰਾਓ, ਅਦਾਲਤ ਫੈਸਲਾ ਕਰ ਦੇਵੇ, ਅਦਾਲਤ ਫੈਸਲਾ ਕਰ ਦੇਵੇ, ਕਮ ਸੇ ਕਮ ਸਾਨੂੰ ਸਾਡੀ ਬੇਸਿਕਲੀ ਕਮਿਊਨਿਟੀ ਨੂੰ ਸਮਝ ਤਾਂ ਆਊਗੀ ਵੀ ਹਾਂ ਵੀ ਅਸੀਂ ਕੀ ਹੋਇਆ ਕੀ ਨਹੀਂ ਹੋਇਆ।
ਅਦਾਲਤ ਫੈਸਲਾ ਕਰੇ।
ਮੈਂ ਤਾਂ ਸਿਰਫ ਇੰਨੀ ਗੱਲ ਕਹੀ ਵੀ ਹਾਂ ਵੀ ਅਸਲੀ ਗੱਲ ਇੱਥੋਂ ਸ਼ੁਰੂ ਹੋਈ ਆ। ਮੈਂ ਤਾਂ 2007 ਤੋਂ ਲੈ ਕੇ ਤੇ 2025 ਮਤਲਬ 25 ਚੱਲ ਰਿਹਾ, ਉਹਦੇ ਵਿੱਚ ਕਿਹਦਾ ਕਿਹਦਾ ਕੀ ਰੋਲ ਸੀਗਾ। ਹਜੇ ਕਿ ਮੈਂ ਡਾਇਰੈਕਟਲੀ, ਕਿਉਂਕਿ ਪਰ ਬੀਇੰਗ MLA ਮੈਂ ਟਾਈਮ ਟੂ ਟਾਈਮ ਚਿੱਠੀਆਂ ਵੀ ਲਿਖਦਾ ਰਿਹਾ। ਮੈਂ Captain Amarinder Singh ਨੂੰ 2 ਜਾਂ 3 ਚਿੱਠੀਆਂ ਲਿਖੀਆਂ,
ਉਹਨਾਂ ਚਿੱਠੀਆਂ 'ਚ ਬੇਸਿਕਲੀ ਕੀ ਲਿਖਿਆ ਸੀ ਤੁਸੀਂ?
ਉਹਨਾਂ 'ਚ ਇਹੀ ਲਿਖਿਆ ਸੀ ਟਾਈਮ ਟੂ ਟਾਈਮ ਵੀ ਆਹ ਪ੍ਰੋਬਲਮ ਹੈਗੀ ਆ ਤੇ ਇੱਦਾਂ ਦੀ ਗੱਲ ਹੈਗੀ ਆ, ਤਾਂ ਕਿ ਮੈਂ ਦੇਖੋ ਅਲਟੀਮੇਟਲੀ ਕੀ ਹੁੰਦਾ, ਜਦੋਂ ਤੁਸੀਂ ਦਵਿੰਦਰ ਜੀ ਕੋਈ ਚਿੱਠੀ ਲਿਖਦੇ ਆ, ਡਾਕੂਮੈਂਟ ਹੋਵੇ, ਤਾਂ ਉਹਦੇ 'ਤੇ ਮਾੜਾ ਮੋਟਾ political ਬੰਦੇ 'ਤੇ ਬੋਝ ਪੈਂਦਾ ਹੈਗਾ, ਉਹ ਚਿੱਠੀ ਕਿਤੇ ਨਾ ਕਿਤੇ ਜਾਂਦੀ ਆ, ਟਰੈਵਲ ਕਰਦੀ ਹੁਣ, ਹਾਂ ਰਿਕਾਰਡ ਬਣਦਾ।
ਰਿਕਾਰਡ ਵੀ ਬਣਦਾ ਹੈ।
ਅੱਛਾ, ਜਿਹੜੀ ਮੱਲਕੇ ਵਾਲੀ ਸਜ਼ਾ ਵੀ ਹੋਈ ਆ, ਉਹ ਮੈਂ ਚਿੱਠੀ ਲਿਖੀ, ਚਿੱਠੀ ਲਿਖਣ ਤੋਂ ਬਾਅਦ ਉਹ ਕੇਸ ਉੱਥੇ ਟਰਾਂਸਫਰ ਨਹੀਂ ਹੋਇਆ ਅਤੇ ਉੱਥੇ ਸਜ਼ਾ ਵੀ ਹੋਈ ਹੈਗੀ। ਚਲੋ ਬਾਅਦ ਵਿੱਚ ਜੋ ਉਹ ਹਾਈ ਕੋਰਟ 'ਚੋਂ ਸਟੇਅ ਹੋ ਗਿਆ ਜਾਂ ਅੱਗੇ ਹੋ ਗਿਆ, ਕਿਉਂਕਿ ਅਲਟੀਮੇਟਲੀ ਹਾਂ ਅਦਾਲਤੀ ਫੈਸਲੇ ਹੈਗੇ ਆ, ਪਰ ਕਮ ਸੇ ਕਮ ਤੁਸੀਂ ਜਿਹੜੀ ਪ੍ਰਕਿਰਿਆ ਤੁਹਾਡੇ ਹੱਥ ਦੇ ਵਿੱਚ ਆ, ਤੁਹਾਨੂੰ ਉਹ ਤਾਂ ਕਰਨ ਦੀ ਜ਼ਰੂਰਤ ਹੈਗੀ ਆ।
ਉਹ ਚਲੋ ਅਦਾਲਤੀ ਫੈਸਲੇ ਨੇ। ਤੁਸੀਂ ਉਹ ਚਿੱਠੀ ਤੋਂ ਮੈਨੂੰ ਇੱਕ ਗੱਲ ਯਾਦ ਆ ਗਈ, ਤੁਸੀਂ ਇੱਕ ਵਾਰੀ ਮਿਸਿਸ ਸੋਨੀਆ ਗਾਂਧੀ ਨੂੰ ਵੀ ਮਿਲੇ ਸੀ, ਚਿੱਠੀ ਸੀ।
ਹਾਂ, ਮਿਲਿਆ ਸੀ, ਚਿੱਠੀ ਵੀ ਲਿਖੀ।
ਉਹ ਚਿੱਠੀ 'ਚ ਕੀ ਲਿਖਿਆ ਸੀ ਤੁਸੀਂ?
ਨਹੀਂ, ਉਸ ਚਿੱਠੀ ਦੇ ਵਿੱਚ ਵੀ ਸਾਰਾ ਕੁਛ ਇਹੀ ਸੀਗਾ, ਕਿਉਂਕਿ ਉਦੋਂ ਦੇਖੋ ਉਹਦੇ ਡਰੱਗਸ ਦੇ ਇਸ਼ੂ ਸੀਗੇ, ਉਹਦੇ ਬੇਅਦਬੀਆਂ ਦੇ ਇਸ਼ੂ ਸੀ, ਉਦੋਂ ਬਿਜਲੀ ਸਮਝੌਤਿਆਂ ਦੇ ਇਸ਼ੂ ਸੀ, ਮੈਨੂੰ ਲੱਗਦਾ ਇੱਕ ਅੱਧਾ ਹੋਰ ਇਸ਼ੂ ਸੀਗਾ।
ਕੀ ਕੰਟੈਸਟ ਕੀ ਸੀ ਉਹ?
ਉਹ ਸਾਰੀਆਂ, ਕਿਉਂਕਿ ਮੈਂ ਕਿਹਾ ਆਹ ਚੀਜ਼ਾਂ ਹੈਗੀਆਂ, ਇਹ ਉੱਧਰ ਨੂੰ ਤੁਰਦੇ ਨਹੀਂ ਹੈ, ਇੱਧਰ ਨੂੰ ਤੁਰਦੇ ਨਹੀਂ ਹੈ, ਅਤੇ ਇਸ ਕਰਕੇ ਇਹਨਾਂ ਨੂੰ ਅੱਛਾ, ਉਹਦਾ ਬੇਸਿਕਲੀ ਉਹਨਾਂ ਨੇ ਬੜਾ ਸੀਰੀਅਸਲੀ ਇਸ ਗੱਲ ਨੂੰ ਲਿਆ ਸੀ ਵੀ ਇਹ ਕੀ ਹੋ ਰਿਹਾ। ਅੱਛਾ, 2019 ਚ ਜਦੋਂ ਰਾਹੁਲ ਗਾਂਧੀ ਹੁਣੀ ਇੱਥੇ ਆਏ ਆ ਬਰਗਾੜੀ, ਉਹਨਾਂ ਨੇ ਬੜਾ ਕਲੀਅਰ ਕੱਟ ਕਿਹਾ ਸੀ ਵੀ ਇਹ ਇਨਸਾਫ ਹੋਣਾ ਚਾਹੀਦਾ, ਲੇਕਿਨ ਅਲਟੀਮੇਟਲੀ ਨਹੀਂ, ਤਾਂ ਫਿਰ ਉਹ ਅਲਟੀਮੇਟਲੀ ਉਹਨਾਂ ਨੂੰ ਚੀਫ ਮਿਨਿਸਟਰੀ ਤੋਂ ਲਾਹਿਆ ਵੀ ਗਿਆ ਇਸ ਗੱਲ ਕਰਕੇ।
ਜਿਹੜਾ ਹੁਣ ਤੁਸੀਂ ਕੀ ਦੇਖਦੇ ਹੋ ਫਿਊਚਰ ਜਿਹੜਾ ਐਕਟ ਬਣ ਰਿਹਾ ਹੈ?
ਦੇਖੋ ਦਵਿੰਦਰ ਜੀ, ਐਕਟ ਤਾਂ ਜਿਹੜਾ 2018 ਵਾਲਾ ਹੀ ਆ, ਉਹ ਵੀ ਹਜੇ ਕਿਸੇ ਸਿਰੇ ਕੰਡੇ ਨਹੀਂ ਲੱਗਿਆ। ਅੱਛਾ, ਇਹ ਤਾਂ ਜਿਹੜਾ ਐਕਟ ਆ, ਮੈਂ ਕਹਿੰਦਾ ਆਉਣ ਵਾਲੇ ਸਮੇਂ ਲਈ ਰੈਟਰੋਸਪੈਕਟਿਵ ਇਫੈਕਟ ਨਹੀਂ ਹੋਣਾ, ਆਉਣ ਵਾਲੇ ਸਮੇਂ ਲਈ ਚਲੋ ਇਹ ਹੋ ਸਕਦਾ, ਪਰ ਜਿਹੜੇ ਆਲਰੇਡੀ ਕੇਸਸ ਪੈਂਡਿੰਗ ਹੈਗੇ ਆ ਉਹਦੇ ਬਾਰੇ ਤਾਂ ਕਦੀ ਇਹਨਾਂ ਦੇ ਪ੍ਰਧਾਨ ਸਾਹਿਬ ਹੀ ਗੱਲ ਕਰ ਲੈਣ, ਕਦੀ ਸੰਧਵਾਂ ਸਾਹਿਬ ਹੀ ਗੱਲ ਕਰ ਲੈਣ, ਕਦੀ ਹਰਪਾਲ ਚੀਮੇ ਹੋਣੀ ਗੱਲ ਕਰ ਲੈਣ। ਇਹਨਾਂ ਨੂੰ ਤਾਂ ਬੜੀਆਂ ਸਖਤ ਇੰਸਟਰਕਸ਼ਨਸ ਆ ਵੀ ਇਸ ਟੌਪਿਕ 'ਤੇ ਤੁਸੀਂ ਕਿਸੇ ਦਾ ਕਦੀ ਨਾਂ ਨਹੀਂ ਲੈਣਾ।
ਨਹੀਂ, ਪਰ ਹੁਣ ਤਾਂ ਰਿਊਮਰ ਬੜਾ ਸਟਰੋਂਗ ਹੈ ਵੀ ਸੁਖਬੀਰ ਸਿੰਘ Badal ਨੂੰ ਅਰੈਸਟ ਕਰਨ ਦੇ ਵੀ ਵਿਉਂਤ ਬਣਾ ਰਿਹਾ ਹੈ।
ਨਹੀਂ, ਉਹ ਚਲੋ ਇਹਨਾਂ ਦੀ ਅਲੱਗ ਆਪਣੀ ਨਜ਼ਰੀਆ ਹੋਊਗਾ, ਪਰ ਇਸ
ਰਾਜਨੀਤਿਕ ਹਲਕਿਆਂ 'ਚ ਕਾਫੀ ਚਰਚਾ ਹੈ।
ਪਤਾ ਨਹੀਂ, ਮੈਂ ਉਹਦੇ ਬਾਰੇ ਮੈਨੂੰ ਨਹੀਂ ਪਤਾ।
ਅੱਛਾ, ਇੱਕ ਲਾਸਟ 'ਤੇ ਤੁਸੀਂ ਇੱਕ ਗੱਲ ਜ਼ਰੂਰ ਦੱਸੋ, ਉਹ ਜਿਹੜੀ ਬੜੀ ਇੰਪੋਰਟੈਂਟ ਹੈ, ਕਈ ਵਾਰੀ ਤੁਸੀਂ ਸ਼ੇਅਰ ਵੀ ਕੀਤੀ ਹੈ, ਸਾਡੇ ਨਾਲ ਵੀ ਕੀਤੀ ਹੈ। ਜਦੋਂ ਬੇਅਦਬੀ ਦਾ ਇਸ਼ੂ ਇਹ ਹੁੰਦਾ ਹੈ, ਉਸ ਤੋਂ ਪਹਿਲਾਂ ਇੱਕ ਘਟਨਾ ਹੁੰਦੀ ਹੈ ਜਿਹੜੀ punjab ਭਵਨ ਵਾਲੀ, ਉਹ ਕੀ ਸੀ ਸਾਰੀ, ਜਦੋਂ ਮਾਫੀ ਬਾਰੇ ਦੱਸਿਆ ਜਾਂਦਾ ਤੁਹਾਨੂੰ?
ਨਹੀਂ, ਉਹ ਤਾਂ ਬੇਸਿਕਲੀ ਦੇਖੋ, ਅਸੀਂ 10-12 MLA ਸੀਗੇ ਉੱਥੇ, ਤੇ ਇਹ ਤਾਂ ਆਪਣੇ ਸੁਖਬੀਰ Badal ਤੇ ਡਾਕਟਰ ਚੀਮਾ ਆਏ, ਕਹਿੰਦੇ ਲਓ ਜੀ ਇੱਕ ਹੋਰ ਖੁਸ਼ਖਬਰੀ ਹੈਗੀ ਆ, ਜਿਹੜੇ ਸਿੰਘ ਸਾਹਿਬਾਨ ਆ ਉਹ ਉਹਨਾਂ ਨੇ ਜਿਹੜੀ ਬਾਬੇ ਰਾਮ ਰਹੀਮ ਨੂੰ ਮਾਫੀ ਦੇਣੀ ਮੰਨ ਲਈ ਹੈ। ਔਰ ਉੱਥੇ ਮੈਂ ਇਹ ਗੱਲ ਕਹੀ, ਮੈਂ ਕਿਹਾ ਜੀ ਇਹ ਡਬਲ ਐਜ ਵੈਪਨ ਆ, ਮੈਨੂੰ ਨਹੀਂ ਲੱਗਦਾ ਇਹ ਗੱਲ ਠੀਕ ਹੈਗੀ ਆ।
ਅੱਛਾ।
ਮੈਂ ਕੋਈ ਬਹੁਤ ਸਿਆਣਾ ਬੰਦਾ ਨਹੀਂ ਹੈਗਾ, ਨਾ ਮੇਰਾ ਬਹੁਤ ਧਾਰਮਿਕ ਕੋਈ ਤਜਰਬਾ ਅਤੇ ਨਾ ਮੇਰਾ ਬਹੁਤ ਲੰਮਾ ਚੌੜਾ political ਤਜਰਬਾ, ਅਤੇ ਮੈਨੂੰ ਇਹ ਇਹਨਾਂ ਨੇ ਸਨੱਬ ਕੀਤਾ। ਮੈਨੂੰ ਕਹਿੰਦੇ ਵੀ ਉਹਦੇ ਤੋਂ ਬਾਅਦ ਵਿਰਸਾ ਸਿੰਘ ਵਲਟੋਹੇ ਨੇ ਇਹ ਗੱਲ ਕਹੀ ਵੀ ਗੱਲ ਇਹ ਠੀਕ ਕਰਦਾ ਹੈਗਾ। ਅੱਛਾ, ਇਹ ਤਾਂ ਮਾਫੀ ਦਵਾ ਕੇ ਆਏ ਸੀਗੇ, ਸਾਨੂੰ ਤਾਂ ਜਸਟ ਇਨਫੋਰਮੇਸ਼ਨ ਲਈ ਇਹ ਸਾਰਾ ਕੁਝ ਦੱਸਣ ਡਏ ਸੀਗੇ। ਔਰ ਉਹਦੇ ਤੋਂ ਬਾਅਦ ਫਿਰ ਥੋੜ੍ਹੇ ਮਿੰਟਾਂ 'ਚ ਇਹ ਸਟ੍ਰਿਪ ਜਿਹੀ ਚੱਲਣ ਲੱਗ ਪਈ ਅਤੇ ਥੋੜ੍ਹੇ ਮਿੰਟਾਂ 'ਚ ਹੀ ਫਿਰ ਸਾਰਾ ਟੱਬਰ ਹੈਲੀਕਾਪਟਰ ਲੈ ਕੇ ਦਿੱਲੀ ਵੱਲ ਨੂੰ ਭੱਜ ਗਏ।
ਇਸ ਸਾਰੇ ਬੇਅਦਬੀ ਦੇ ਮਾਮਲੇ 'ਚ Punjab Police ਦੀ ਕਾਰਗੁਜ਼ਾਰੀ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਦੇਖੋ, ਜੇ Punjab Police ਫੇਅਰ ਹੁੰਦੀ ਤਾਂ ਸ਼ਾਇਦ ਇਹ ਚੀਜ਼ਾਂ ਨਾ ਹੁੰਦੀ।
ਉਹ ਕਿਵੇਂ?
ਉਹ ਇਸ ਕਰਕੇ ਵੀ ਸਮੇਂ-ਸਮੇਂ 'ਤੇ ਸਮੇਂ-ਸਮੇਂ ਦੀਆਂ ਸਰਕਾਰਾਂ ਨੂੰ ਬਚਾਉਣਾ। ਦੇਖੋ, ਮੈਨੂੰ ਲੱਗਦਾ ਜਸਟਿਸ ਦਵਿੰਦਰ ਜੀ ਉਹ ਹੁੰਦਾ ਜਿਹੜਾ ਕਿਸੇ ਵੀ ਗਰੀਬ ਨੂੰ, ਕਿਸੇ ਵੀ ਧਰਮ ਨੂੰ, ਕਿਸੇ ਵੀ ਜਾਤ ਨੂੰ crime ਦੇ ਮੁਤਾਬਕ ਉਹਦੀ ਤੇ ਮਲਮ ਪੱਟੀ ਲਾਈ ਜਾਵੇ। ਦੇਖੋ, ਹੋਰ ਤਾਂ ਕੁਛ ਟਾਈਮਲੀ ਹੋਵੇ, ਉਹਦੇ ਤੇ ਮਲਮ ਪੱਟੀ ਲਾਈ ਜਾਵੇ, ਤਾਂ ਫਿਰ ਬੰਦਾ ਕਹਿੰਦਾ ਯਾਰ ਵੀ ਦੇਖੋ ਜਿੰਨਾ ਹੋਇਆ ਸੀ, ਆਪਾਂ ਕੁਦਰਤ ਤੇ ਵੀ ਇਹ ਸਿੱਟਦੇ ਆ ਨਾ ਵੀ ਜਿੰਨਾ ਉਹਨੂੰ ਕਰਮਾਂ 'ਚ ਜਿੰਨਾ ਉਹਦਾ ਉਹਨੂੰ ਭੋਗਣਾ ਸੀਗਾ ਉਹਨੇ ਭੋਗ ਲਿਆ।
ਟਾਈਮਲੀ ਹੋਵੇ,
ਆਪਾਂ ਇਹੀ ਜਸਟਿਸ ਜਿਹੜਾ ਉਹ ਆਸ ਕਰਦੇ ਆ ਨਾ, ਜਿਹੜਾ ਸਾਡਾ ਜਿਹੜਾ ਇੱਕ ਸਿਸਟਮ ਕ੍ਰੀਏਟ ਕੀਤਾ ਹੋਇਆ, ਤੇ ਉਹਦੇ ਵਿੱਚ ਜਦੋਂ ਜਸਟਿਸ ਨਹੀਂ ਮਿਲਦਾ ਤਾਂ ਫਿਰ ਉਹਦੇ ਵਿੱਚ ਇੱਦਾਂ ਦੀ ਜਿਹੜਾ ਹੌਲੀ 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 ਕਿਤੇ ਨਿਘਾਰ ਵੀ ਆਉਂਦਾ ਤਾਂ ਕਿਤੇ ਕਿਤੇ ਅਨਰੈਸਟ ਵੀ ਹੁੰਦੀ ਹੈ।
ਜਿਹੜਾ ਤੀਜਾ ਇਸ਼ੂ ਹੈ ਡਰੱਗਜ਼ ਵਾਲਾ, ਉਹਦੇ ਤੇ ਤੁਹਾਡੀ ਸਰਕਾਰ ਵੱਲੋਂ, ਕੈਪਟਨ ਵੱਲੋਂ ਕੁਛ ਨਾ ਕਰਨ ਦਾ ਨੁਕਸਾਨ ਕੀ ਹੋਇਆ?
ਦੇਖੋ, ਮੈਂ ਡੇ 1 ਤੋਂ ਦਵਿੰਦਰ ਜੀ ਕਹਿੰਦਾ ਕਿ ਜਿਹੜਾ ਡਰੱਗ ਆ, it is a social cum administrative problem. Administratively ਤੁਸੀਂ ਡਿਸੀਜਨ ਲੈਣੇ ਹੁੰਦੇ, ਪਰ ਉਹਦੇ ਨਾਲ ਨਾਲ ਸੋਸ਼ਲ ਐਂਗਲ ਵੀ ਜਿਹੜਾ ਕਵਰ ਕਰਨ ਦੀ ਜ਼ਰੂਰਤ ਹੈ। ਅੱਜ ਵੀ ਉਹ ਕਵਰ ਕਰਨ ਦੀ ਜ਼ਰੂਰਤ ਹੈ, ਉਦੋਂ ਵੀ ਉਹ ਕਵਰ ਕਰਨ ਦੀ ਜ਼ਰੂਰਤ ਸੀ। ਦੇਖੋ, ਇੱਕ ਤਾਂ ਹੁੰਦਾ ਕਿ ਇੱਕ ਨੈਟਵਰਕ ਦੇ ਵਿੱਚ ਕਿਹੜੀਆਂ ਵੱਡੀਆਂ ਮੱਛੀਆਂ ਹੈਗੀਆਂ। ਦੇਖੋ, ਛੋਟੀਆਂ ਹੌਲੀ ਹੌਲੀ ਵੈਸੇ ਪੂੰਗ ਜਿਹਾ ਜਿਹੜਾ ਮਰ ਜਾਂਦਾ ਹੁੰਦਾ, ਜੇ ਵੱਡੀਆਂ। ਅੱਛਾ, ਉਦੋਂ ਵੀ ਬੇਸਿਕਲੀ ਇਹਨਾਂ 'ਤੇ ਇਸ ਗੱਲ 'ਤੇ ਕੋਈ ਬਹੁਤ ਜ਼ਿਆਦਾ ਬ੍ਰੇਕ ਥਰੂ ਹੋਇਆ ਨਹੀਂ। ਜੇ ਹੋਇਆ ਵੀ ਆ ਤੇ ਉਹ ਕਿਸੇ ਸਿਰੇ ਕੰਢੇ ਲੱਗਿਆ ਨਹੀਂ ਹੈ। ਤੇ ਉਹਦੇ ਤੋਂ ਬਾਅਦ ਮੈਨੂੰ ਲੱਗਦਾ ਵੀ ਉਹਦਾ ਨੁਕਸਾਨ ਜਿਹੜਾ ਇਹ ਹੋਇਆ ਵੀ ਹੌਲੀ ਹੌਲੀ ਉਹ ਫਲਰਿਸ਼ ਹੁੰਦਾ ਰਿਹਾ। ਜਦੋਂ ਫਲਰਿਸ਼ ਹੁੰਦਾ ਰਿਹਾ ਤਾਂ ਫਿਰ ਉਹ ਨੈਟਵਰਕ ਜਿਹੜਾ ਆ ਉਹ ਬਹੁਤ ਥੱਲੇ ਤੱਕ ਘਰ ਕਰ ਗਿਆ, ਜਿਹੜੀਆਂ ਜੜ੍ਹਾਂ ਦੇ ਵਿੱਚ ਵੜ ਗਿਆ, ਜਿਹੜਾ ਕਿ ਕਿਸੇ ਵੀ ਸਰਕਾਰ ਲਈ ਉਹਨੂੰ ਗਾਂਹ ਤੋਰਨਾ ਔਖਾ ਹੁੰਦਾ।
ਜੀ ਪ੍ਰਗਟ ਸਿੰਘ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਸੀਂ ਜਿਹੜਾ ਅੱਜ ਦੀ ਤਰੀਕ ਦੇ ਵਿੱਚ ਭਖਦਾ ਮੁੱਦਾ ਹੈ ਉਹਦੇ ਬਾਰੇ ਕੁਝ ਫੈਕਟਸ ਦੱਸੇ, ਖਾਸ ਕਰਕੇ ਜਿਹੜੀ ਕਾਂਗਰਸ ਸਰਕਾਰ ਦੀ ਭੂਮਿਕਾ ਸੀ ਉਹਦੇ ਬਾਰੇ ਦੱਸਿਆ। ਬਹੁਤ ਬਹੁਤ ਧੰਨਵਾਦ।
ਦੋਸਤੋ, ਸਾਡੇ ਚੈਨਲ ਦੀ ਇਸ ਵੀਡੀਓ ਨੂੰ ਅੰਤ ਤੱਕ ਦੇਖਣ ਲਈ ਸਮੁੱਚੀ ਟੀਮ ਤੁਹਾਡੀ ਧੰਨਵਾਦੀ ਹੈ। ਤੁਸੀਂ ਇਸ ਵੀਡੀਓ ਨੂੰ ਲਾਈਕ ਕਰਨ ਲਈ ਬੈਲ ਦਾ ਬਟਨ ਜ਼ਰੂਰ ਦਬਾਓ ਅਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਨਾ ਤਾਂ ਜੋ ਤੁਹਾਡੇ ਤੱਕ ਤੱਥਪੂਰਨ ਤੇ ਸਹੀ ਜਾਣਕਾਰੀ ਪਹੁੰਚਾਈ ਜਾ ਸਕੇ। ਹੋ ਸਕੇ ਤਾਂ ਸਾਡੀ ਹੌਸਲਾ ਅਫਜ਼ਾਈ ਲਈ ਕਮੈਂਟ ਵੀ ਕਰਨਾ। ਧੰਨਵਾਦ।